ਐਡਵੋਕੇਟ ਸਿਮਰਨ ਗਿੱਲ ਇਸ ਸਮੇਂ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਮੈਡਮ, ਜਿਵੇਂ ਤੁਹਾਨੂੰ ਪਤਾ ਹੀ ਹੈ, ਉੱਪਲ ਫਾਰਮ ਦਾ ਜਿਹੜਾ ਕੇਸ ਚੱਲ ਰਿਹਾ ਹੈ ਕੁੜੀ ਦਾ ਤੇ ਗੁਰਮਨ ਦਾ, ਪਹਿਲਾਂ ਵੀਡੀਓ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਗੁਰਮਨ ਨੇ ਸਾਡੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਆ, ਉਹਨੇ ਇਹ ਕਿਹਾ ਵੀ ਵੀਡੀਓ ਜਿਹੜੀ ਆ ਉਸੇ ਵਿਅਕਤੀ ਵੱਲੋਂ ਵਾਇਰਲ ਕੀਤੀ ਗਈ ਜਿਸ ਨਾਲ ਉਸ ਦਾ ਵਿਆਹ ਹੋਣਾ ਸੀ, ਰਿਲੇਸ਼ਨ ਦੇ ਵਿੱਚ ਸੀ।
ਹਾਂਜੀ ਹਾਂਜੀ, ਗੁਰਮਨ ਦਾ।
ਤੇ ਤੁਸੀਂ ਕਾਨੂੰਨੀ ਪੱਖ ਤੋਂ ਕਿੱਦਾਂ ਦੇਖਦੇ ਹੋ, ਕਿਉਂਕਿ ਹੁਣ ਦੂਜਾ ਪੱਖ ਵੀ ਮੂਹਰੇ ਆਇਆ?
ਹੂੰ ਹੂੰ। ਦੇਖੋ, ਕਾਨੂੰਨੀ ਪੱਖ ਤੋਂ ਸਿੰਪਲ ਜਿਹੀ ਗੱਲ ਆ, ਜੇ ਆਪਾਂ ਪਹਿਲਾਂ ਮਤਲਬ ਵੀਡੀਓ ਵਾਇਰਲ ਐਂਡ ਆਲ ਸਾਰੀਆਂ ਚੀਜ਼ਾਂ ਨੂੰ ਜੇ ਸਾਈਡ ਤੇ ਵੀ ਰੱਖ ਦਈਏ ਕਿ ਕੁੜੀ ਦੀ ਉਹਦੇ ਨਾਲ ਰਿਸ਼ਤਾ ਹੋਇਆ ਹੋਇਆ ਸੀਗਾ ਤੇ ਰਿਸ਼ਤੇ ਦੀ ਆੜ ਦੇ ਵਿੱਚ ਉਹਨੇ ਉਹਦੀ ਕੰਸੈਂਟ ਲਈ, ਕੰਸੈਂਟ ਲੈ ਕੇ ਰਿਲੇਸ਼ਨ ਬਣਾਏ, ਉਦੋਂ ਬਾਅਦ ਵਿੱਚ ਉਹ ਮੁੱਕਰ ਜਾਂਦਾ ਆ।
ਹੂੰ ਹੂੰ। ਹੂੰ। ਹੂੰ ਹੂੰ।
ਤਾਂ ਉਹ ਪਹਿਲੇ ਨੰਬਰ ਦੇ ਉੱਤੇ ਉਹ ਸੈਕਸ਼ਨ 69 BNS ਦਾ ਹੈਗਾ ਆ, ਜਿਹਨੂੰ ਅਟਰੈਕਟ ਕਰਦਾ ਆ ਕਿ ਤੁਸੀਂ ਕੰਸੈਂਟ ਅਬਟੇਨ ਕਰਕੇ ਕਿਸੇ ਦੇ ਨਾਲ ਧੋਖਾ ਕਰਕੇ ਰਿਲੇਸ਼ਨ ਬਣਾਏ ਆ।
ਹੂੰ ਹੂੰ।
That is not amount to rape, but ਉਹ ਹੀਨੀਅਸ ਕ੍ਰਾਈਮ ਆ, 10 ਸਾਲ ਦੀ ਸਜ਼ਾ ਉਹਦੇ ਵਿੱਚ।
ਹੂੰ।
ਠੀਕ ਹੈ।
ਹੂੰ
ਪਹਿਲਾਂ ਇਹ BNS ਤੋਂ ਪਹਿਲਾਂ ਇਹ ਰੇਪ ਦੀ ਕੈਟਾਗਰੀ ਦੇ ਵਿੱਚ ਹੀ ਕਾਊਂਟ ਕਰਦੇ ਸੀ, ਬਟ ਕਿਉਂਕਿ ਰੇਪ ਇਦੋਂ ਵੀ ਜ਼ਿਆਦਾ ਹੀਨੀਅਸ ਹੁੰਦਾ ਆ, ਤਾਂ ਇਸ ਕਰਕੇ ਇਹਨੂੰ 69 ਜਿਹੜਾ ਸੈਕਸ਼ਨ ਆ ਉਹ ਡੀਲ ਕਰਦਾ ਆ।
ਹੂੰ ਹੂੰ।
ਫਿਰ ਉਸ ਤੋਂ ਬਾਅਦ ਆਪਾਂ ਜਿਵੇਂ ਉਹਨੇ ਉਹ ਜਿਹੜੀ ਚੈਟ ਆ ਤੇ ਗੁਰਮਨ ਦੀ ਜੋ ਸਟੇਟਮੈਂਟ ਆ ਕਿ ਇਹਨੇ ਤੇ ਪ੍ਰਭ ਨੇ ਤੇ ਇੰਦਰ ਨੇ ਦੋਨਾਂ ਨੇ ਇਹਦੇ ਨਾਲ ਇਹਨੂੰ ਨਸ਼ੇ ਦੀ ਦਵਾਈ ਲੈ ਕੇ, ਜਾਂ ਈਵਨ ਨਸ਼ੇ ਦੀ ਦਵਾਈ ਨਾ ਹੋਵੇ, ਹੋ ਸਕਦਾ ਉਹਨੂੰ ਧਮਕਾ ਕੇ ਜੋ ਵੀ ਉਹਦੇ ਨਾਲ ਕੀਤਾ ਆ, that is gang rape.
ਹੂੰ। ਨਸ਼ੇ ਦੀ ਦਵਾਈ ਦਿੱਤੀ। ਹੂੰ ਹੂੰ। ਹੂੰ।
ਫਿਰ ਉਹ ਰੇਪ ਦੀ ਕੈਟਾਗਰੀ ਆ ਜਾਂਦਾ। ਫਿਰ ਦੂਜੀ ਗੱਲ ਆ ਕਿ ਈਵਨ ਲਾਅ ਇਹ ਵੀ ਕਹਿੰਦਾ ਹੈ ਕਿ ਜੇ ਦੋ ਜਾਣੇ ਆ ਪਰਸਨਲ, ਉਹਨਾਂ ਨੇ ਆਪਣੀਆਂ ਵੀਡੀਓਜ਼ ਕੈਪਚਰ ਕਰ ਲਈਆਂ, ਠੀਕ ਹੈ, ਉਹ ਪਰਸਨਲ ਆਪਣੇ ਤੱਕ ਰੱਖ ਕੇ ਬਾਅਦ ਵਿੱਚ ਦੂਜਾ ਬੰਦਾ ਉਹਨੂੰ ਜੇ ਵਾਇਰਲ ਕਰ ਦਿੰਦਾ, that is also crime.
ਹੂੰ ਹੂੰ। ਹੂੰ।
ਠੀਕ ਆ, ਪਰ ਵੀਡੀਓ ਵਾਇਰਲ ਕਰਨਾ ਐਡਾ ਕ੍ਰਾਈਮ ਨਹੀਂਗਾ ਜਿੱਡਾ ਕ੍ਰਾਈਮ ਉਹਨਾਂ ਨੇ ਚਾਹੇ ਸੈਕਸ਼ਨ 69 BNS ਦੇ ਅੰਡਰ ਆ ਜਾਵੇ ਜਾਂ ਫਿਰ ਗੈਂਗ ਰੇਪ ਦਾ ਆ ਜਾਵੇ, ਜਿਹੜਾ ਉਹ ਆ ਜਾਂਦਾ ਆ, ਉਹ ਉਦੋਂ ਜ਼ਿਆਦਾ ਹੀਨੀਅਸ ਕ੍ਰਾਈਮ ਨੇ।
ਹੂੰ। ਹੂੰ। ਹੂੰ ਹੂੰ।
ਫਿਰ ਇੱਕ ਪੱਖ ਹੋਰ ਮੈਂ ਸੁਣਿਆ ਸੀਗਾ, ਮੈਂ ਤੁਹਾਨੂੰ ਇਹ ਵੀ ਗੱਲ ਕਲੀਅਰ ਕਰਨਾ ਚਾਹੁੰਦੀ ਆ।
ਹੂੰ।
ਮੁੰਡੇ ਦਾ ਫਾਦਰ ਦੀ ਉਮਰ ਤਾਂ ਜੀ 16 ਸਾਲ ਸੀਗੀ, ਮੁੰਡਾ ਮਾਈਨਰ ਸੀਗਾ, ਤਾਂ ਮੇਰੀ ਗੱਲ ਹੋਈ ਸੀਗੀ, ਤਾਂ ਜਿੰਨਾ ਕੁ ਮੈਨੂੰ ਕੇਸ ਦਾ ਪਤਾ ਆ, ਇਹ ਜੂਨ 2024 ਦੇ ਵਿੱਚ ਇਹਨਾਂ ਦੀ ਫੈਮਿਲੀ ਨੇ ਇਹਨਾਂ ਦਾ ਰਿਸ਼ਤਾ ਜਿਹੜਾ ਤੈਅ ਕੀਤਾ ਸੀਗਾ, ਤੇ ਉਸ ਸਮੇਂ ਮੁੰਡੇ ਦੀ ਉਮਰ 17 ਸਾਲ ਸੀਗੀ, ਕੁੜੀ ਦੀ ਉਮਰ 18 ਸਾਲ ਸੀਗੀ।
ਹੂੰ। ਹੂੰ ਹੂੰ। ਠੀਕ।
ਕੁੜੀ 1 ਸਾਲ ਵੱਡੀ ਹੈ ਸਿਰਫ ਮੁੰਡੇ ਤੋਂ।
ਹੂੰ ਹੂੰ ਹੂੰ।
ਠੀਕ ਹੈ, 16 ਸਾਲ ਦਾ ਨਹੀਂ ਸੀਗਾ, ਤੇ 16 ਸਾਲ ਤੋਂ ਉੱਪਰ ਜੇ ਕੋਈ ਵੀ ਮੁੰਡਾ ਆ, ਉਹਨੂੰ ਅਡਲਟ ਹੀ ਕੰਸੀਡਰ ਕੀਤਾ ਜਾਂਦਾ ਹੀਨੀਅਸ ਕ੍ਰਾਈਮ ਦੇ ਮੈਟਰ ਦੇ ਵਿੱਚ।
ਹੂੰ। ਓਕੇ।
ਠੀਕ ਹੈ, ਤੇ ਦੂਜੀ ਗੱਲ, ਹੁਣ ਉਹ ਮੁੰਡਾ 18 ਸਾਲ ਦਾ ਹੋ ਗਿਆ ਆ, ਤੇ ਮਸਲਾ ਜਿਹੜਾ ਇਹਨੇ ਜਦੋਂ ਉਹਦੇ ਘਰੇ ਜਾ ਕੇ ਵੀ ਬਦਤਮੀਜ਼ੀ ਕੀਤੀ ਹੈ, ਈਵਨ ਫੋਟੋਜ਼ ਆਪਾਂ ਜਿਹੜੀਆਂ ਵਾਇਰਲ ਹੋਈ ਚੈਟ ਆ ਕੁੜੀ ਦੇ ਨਾਲ, ਉਹਦੇ ਵਿੱਚ ਕੁੜੀ ਨੂੰ ਉਹਨੇ ਭੇਜੀਆਂ ਨੇ, ਉਹਨੂੰ ਧਮਕਾਉਂਦਾ ਵੀ ਆ ਬਾਹਰ ਆ, ਤੇ ਉਹ ਧੱਕੇ ਨਾਲ ਉਹਨੂੰ ਰੱਖਣਾ, ਜੋ ਵੀ ਚੀਜ਼ਾਂ ਨੇ, ਉਹ ਫੈਬਰਰੀ ਉਹ ਫੈਬਰਰੀ ਤੋਂ ਚੱਲ ਰਹੀਆਂ ਨੇ।
ਹੂੰ ਹੂੰ ਹੂੰ। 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 ਹੂੰ ਹੂੰ। ਹੂੰ
ਠੀਕ ਹੈ, ਤੇ ਫੈਬਰਰੀ ਤੋਂ ਕੁੜੀ ਗੁਹਾਰ ਲਾ ਰਹੀ ਹੈ ਕਿ ਇਨਸਾਫ ਮਿਲਣਾ ਚਾਹੀਦਾ, ਜਦ ਉਹਦੀ ਸਟੇਟਮੈਂਟ ਹੀ ਹੈਗੀ ਆ, ਉਹਦੇ ਕੋਲ ਐਵੀਡੈਂਸ ਹੈਗੇ ਆ, ਉਹਦੇ ਕੋਲ ਚੈਟ ਹੈਗੀ ਆ, ਤਾਂ ਪਹਿਲਾਂ ਹੀ ਉਹਦੇ ਤੇ FIR ਦਰਜ ਕਰ ਲੈਣੀ ਚਾਹੀਦੀ ਸੀਗੀ, ਜਿਹੜੀ ਸਿੰਪਲ ਪ੍ਰੀਟੈਕਸ ਆਫ ਮੈਰਿਜ ਵਾਲੀ ਹੋਈ ਜੇ ਆਪਾਂ ਕਹਿ ਦਈਏ, ਜਿਹੜੀ ਸੈਕਸ਼ਨ 69 ਦੇ ਅੰਡਰ ਹੈਗੀ ਆ।
ਹੂੰ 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 ਹੂੰ
ਠੀਕ ਹੈ, ਉਹ ਜਿਹੜੀ ਲਾਰਾ ਲਾ ਕੇ ਪੁਲਿਸ ਵਾਲੇ ਇਸ ਚੀਜ਼ ਨੂੰ ਲਿੰਗਰ ਔਨ ਕਰੀ ਗਏ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਕਿਤੋਂ ਵਾਇਰਲ ਹੋਈ ਆ।
ਹੂੰ
ਵਾਇਰਲ ਹੋਣਾ ਸੈਕੰਡਰੀ ਚੀਜ਼ ਆ।
ਹੂੰ
ਪਹਿਲਾ ਆਫੈਂਸ ਇਹ ਹੈਗਾ ਕਿ ਉਹਨੇ ਉਹਦੀ ਕੰਸੈਂਟ ਆਬਟੇਨ ਕੀਤੀ, ਉਹਦੇ ਨਾਲ ਰਿਲੇਸ਼ਨ ਬਣਾਇਆ ਮੈਰਿਜ ਦੇ ਬੇਸਿਸ ਦੇ ਉੱਤੇ।
ਹੂੰ ਹੂੰ
ਸੋ ਉਹ ਸੈਕਸ਼ਨ 69 BNS ਆ ਜਿਹੜਾ, ਉਹ ਚ ਕਵਰ ਹੋ ਗਿਆ।
ਹੂੰ
ਫਿਰ ਉਹ ਕੁੜੀ ਦੇ ਬਿਆਨ ਹੈਗੇ ਆ ਕਿ ਐਦਾਂ ਕਰਕੇ ਵੀ ਉਹਦੇ ਨਾਲ ਇਹ ਜੋ ਕੁਝ ਵੀ ਹੋਇਆ, ਉਹਦੀ ਚੈਟ ਹੈਗੀ ਆ ਵੀ ਉਹ ਲੈ ਕੇ ਗਏ ਕੁੜੀ ਨੂੰ, ਨਸ਼ਾ ਦਿੱਤਾ ਐਂਡ ਆਲ।
ਹੂੰ ਹੂੰ ਹੂੰ
ਜਦੋਂ ਉਸ ਚੀਜ਼ ਦੇ ਪ੍ਰੀਲਿਮਿਨਰੀ ਤੁਹਾਡੇ ਕੋਲ ਐਵੀਡੈਂਸ ਹੈਗੀ ਆ ਨਾ, ਤਾਂ ਪਹਿਲਾ ਨੰਬਰ ਪੁਲਿਸ ਦਾ ਸੀਗਾ ਕਿ ਉਸੇ ਟਾਈਮ ਉਹਨਾਂ ਦੇ ਉੱਤੇ ਪਰਚਾ ਦਰਜ ਕਰ ਦੇ। ਪਰ ਪੈਸਿਆਂ ਦੇ ਇਨਫਲੂਐਂਸ ਦੇ ਵਿੱਚ ਜਾਂ ਜੋ ਵੀ ਉਹ ਮੁੰਡੇ ਵਾਲੇ ਕਾਫੀ ਅਮੀਰ ਨੇ ਤੇ ਉਹ ਸਾਰੀਆਂ ਚੀਜ਼ਾਂ ਨੇ, ਉਸ ਮੈਨੀਪੂਲੇਟ ਕੀਤਾ ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ, ਉਸ ਚੱਕਰ ਦੇ ਵਿੱਚ FIR ਜਿਹੜੀ ਹੈ ਦਰਜ ਨਹੀਂ ਹੋਈ, ਇਨਸਾਫ ਨਹੀਂ ਮਿਲਿਆ। ਤਾਂ ਫਾਈਨਲ ਮੈਨੂੰ ਲੱਗਦਾ ਵੀ ਕੁੜੀ ਨੂੰ ਵੀ ਸੋਸ਼ਲ ਮੀਡੀਆ ਦੇ ਸਾਹਮਣੇ ਆਉਣਾ ਪਿਆ, ਸਹਾਰਾ ਲੈਣਾ ਪਿਆ ਮੀਡੀਆ ਦਾ, ਤਾਂ ਕਿ ਪ੍ਰੈਸ਼ਰ ਬਿਲਡ ਹੋ ਕੇ ਘੱਟੋ ਘੱਟ ਉਹਨੂੰ ਉਹ ਇਨਸਾਫ ਤਾਂ ਮਿਲੇ।
ਹੂੰ ਹੂੰ। ਦੇਖੋ ਜੀ, ਮੁੰਡੇ ਦੇ ਪਿਤਾ ਦੇ ਬਿਆਨ ਆ ਰਹੇ ਨੇ, ਕੁਛ ਕੁ ਮੈਂ ਵੀ ਸੁਣਿਆ, ਤੇ ਉਹ ਕਹਿ ਰਹੇ ਨੇ ਵੀ ਦੇਖੋ ਕੁੜੀਆਂ ਜਿਹੜੀਆਂ ਨੇ, ਉਹ ਸਿੱਧਾ ਕਹਿ ਰਹੇ ਆ ਵੀ ਵੂਮਨ, ਜਿਹੜਾ ਆਪਾਂ ਕਹਿ ਦਿੰਦੇ ਆ ਵੂਮਨ ਕਾਰਡ, ਉਹ ਖੇਡਿਆ ਜਾ ਰਿਹਾ, ਵੀ ਕੁੜੀਆਂ ਨੂੰ ਤਾਂ ਇਨਸਾਫ ਮਿਲ ਜਾਂਦਾ ਹੁੰਦਾ, ਵੀ ਸਾਡਾ ਮੁੰਡਾ ਇਸ ਕਰਕੇ ਸਾਡੀ ਬਦਨਾਮੀ ਹੋ ਰਹੀ ਹੈ, ਇਹ ਗੱਲ ਕਹੀ ਜਾ ਰਹੀ ਹੈ।
ਜੀ। ਹਮ। ਨਹੀਂ, ਦੇਖੋ, ਜੇ ਵਮਨ ਕਾਰਡ ਵਾਲੀ ਗੱਲ ਹੁੰਦੀ ਨਾ, ਫੇਰ ਫਰਵਰੀ 'ਚ FIR ਦਰਜ ਹੋ ਜਾਂਦੀ। ਮੈਂ ਵੀ ਇੱਕ ਔਰਤ ਹਾਂ, ਮੇਰਾ ਵੀ ਕੇਸ ਦੇਖਿਆ, ਮੇਰੇ ਉੱਤੇ ਅਟੈਕ ਹੋਇਆ, ਮੈਨੂੰ ਵਕੀਲ ਹੋ ਕੇ ਵੀ ਕਿੰਨੀ ਸਟਰਗਲ ਕਰਨੀ ਪਈ ਪਰਚਾ ਦਰਜ ਕਰਾਉਣ ਲਈ।
ਹੂੰ ਹੂੰ ਹੂੰ
ਪਰਚਾ ਦਰਜ ਤਾਂ ਕਰੋ, ਹਜੇ ਤੱਕ ਅਰੈਸਟ ਨਹੀਂ ਹੋਏ ਹੈਗੇ।
ਹੂੰ ਹੂੰ
ਸੋ ਇਹ ਵਮਨ ਕਾਰਡ, ਇਹ ਉਹ ਪੈਸੇ ਦੇ ਅੱਗੇ ਕੋਈ ਕਾਰਡ ਨਹੀਂ ਚੱਲਦਾ ਹੈਗਾ, ਕੋਈ ਇਨਸਾਫ ਨਹੀਂ ਹੁੰਦਾ।
ਹੂੰ।
ਜਿੱਥੇ ਪੈਸਾ ਚੜਾ ਦਿੱਤਾ ਜਾਂਦਾ ਨਾ, ਉੱਥੇ ਬਾਕੀ ਸਾਰੀਆਂ ਚੀਜ਼ਾਂ ਫੇਲ ਹੋ ਜਾਂਦੀਆਂ ਨੇ।
ਉਹ ਤਾਂ ਕਹਿੰਦੇ ਵੀ ਅਸੀਂ ਜੇ ਗਲਤ ਹਾਂ ਤਾਂ ਸਾਡੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰਚੇ ਦਰਜ ਹੋਣ।
ਉਹ ਤਾਂ ਹੁਣ ਕਹਿਣਗੇ ਕਿਉਂਕਿ ਪਤਾ ਉਹਨਾਂ ਨੂੰ ਕਾਰਵਾਈ ਹੋਣੀ ਹੈ ਉਹਨਾਂ ਦੇ ਉੱਤੇ।
ਹੂੰ।
ਤੇ ਬੰਦੇ ਆ ਸਟੇਟਮੈਂਟ ਦਾ ਫਿਰ ਬੰਦਾ ਉਹ ਕਰਦਾ, ਉਹ ਤਾਂ ਉਹੋ ਜਿਹੀ ਵੀ ਡਰਾਵੇ ਦੇ ਰਿਹਾ ਜੀ, ਅਸੀਂ ਇੱਥੋਂ ਜਿੰਨੇ ਅਸੀਂ NRI ਆਏ ਆ, ਅਸੀਂ ਕਹਿ ਦਾਂਗੇ ਸਾਰਿਆਂ ਨੂੰ ਵੀ ਇੱਥੇ ਹੁਣ ਇਨਵੈਸਟ ਨਾ ਕਰੋ, ਤਾਂ ਕਿ ਸਰਕਾਰ ਨੂੰ ਇਨਫਲੂਐਂਸ ਕੀਤਾ ਵੀ ਅਸੀਂ ਤਾਂ NRIਆਂ ਨੂੰ ਬਾਹਰ ਲੈ ਜਾਂਗੇ, ਅਸੀਂ ਇੱਥੇ ਇਨਵੈਸਟਮੈਂਟ ਨਹੀਂ ਕਰੇ।
ਹਾਂ ਜੀ, ਸਾਰਿਆਂ ਨੇ ਸਾਰਿਆਂ।
ਇਨਵੈਸਟਮੈਂਟ ਦੇ ਨਾਂ ਦੇ ਉੱਤੇ ਤੁਸੀਂ ਸਾਡੀਆਂ ਧੀਆਂ ਭੈਣਾਂ ਨਾਲ ਥੋੜੀ ਖੇਡੋਗੇ।
ਹੂੰ
ਚਾਹੇ ਤੁਸੀਂ ਕੋਈ ਵੀ ਹੋ, ਇਨਵੈਸਟਮੈਂਟ ਦੇ ਤੇ ਤੁਹਾਡੇ ਕੋਲ ਪੈਸਾ ਹੈ, ਤੁਸੀਂ ਇਨਵੈਸਟਮੈਂਟ ਦੇ ਨਾਂ ਦੇ ਉੱਤੇ ਕੀ ਕਹੋਗੇ ਕਿ ਸਾਡੀਆਂ ਧੀਆਂ ਭੈਣਾਂ ਨਾਲ ਖੇਡੋਗੇ ਇੱਥੇ ਆ ਕੇ?
ਹੂੰ ਹੂੰ
ਇਹ ਤਾਂ ਕੋਈ ਜਸਟੀਫਾਈਡ ਨਹੀਂਗਾ। ਠੀਕ ਹੈ ਨਾ? ਸੋ ਜਿਹਦੀ ਗਲਤੀ ਆ, ਨਾਲੇ ਵੀਡੀਓ ਵਾਇਰਲ ਹੋਣਾ ਸੈਕੰਡਰੀ ਚੀਜ਼ ਆ, ਉਹ ਇੱਕ ਹੀਨੀਅਸ ਨਹੀਂ, ਉਹ ਇੱਕ ਸੀਰੀਅਸ ਕ੍ਰਾਈਮ ਆ। ਬਟ ਹੀਨੀਅਸ ਕ੍ਰਾਈਮ ਹੈਗਾ ਕਿ ਤੁਸੀਂ ਕਿਸੇ ਦੀ ਕੰਸੈਂਟ ਆਬਟੇਨ ਕਰਕੇ ਉਹਦੀ ਪ੍ਰਾਈਵੇਸੀ ਜਿਹੜੀ ਆ ਤੇ ਉਹਦੇ ਨਾਲ ਜਿਹੜਾ ਸੈਕਸੁਅਲ ਅਬਿਊਜ਼ ਕੀਤਾ, ਉਹ ਪਹਿਲੇ ਨੰਬਰ ਤੇ ਕ੍ਰਾਈਮ ਆ ਜੋ ਗੁਰਮਨ ਨਾਲ ਹੋਇਆ ਆ।
ਹੂੰ ਪਰ ਗੁਰਮਨ ਜਿੱਦਾਂ ਆਪਣੀ ਬੈਸਟ ਫਰੈਂਡ ਦੀ ਗੱਲ ਉਹਨੇ ਸਾਡੇ ਨਾਲ ਵੀ ਕੀਤੀ ਸੀਗੀ, ਵੀਡੀਓ ਦੇ ਵਿੱਚ ਕੀਤੀ ਹੈ, ਤੇ ਉਹ ਕਹਿ ਰਹੇ ਆ ਵੀ ਉਹ ਤਾਂ ਉਹਦੀ ਬੈਸਟ ਫਰੈਂਡ ਆ, ਉਹਦੇ ਨਾਲ ਹੀ ਆ, ਉਹ ਤਾਂ ਭੈਣ ਬਣੀ ਹੋਈ ਆ ਪ੍ਰਭ ਦੀ।
ਜੀ। ਮੈਂ ਹੁਣ ਤੁਹਾਨੂੰ ਇਹ ਗੱਲ ਦੱਸਦੀ ਹਾਂ, ਦੇਖੋ, ਉਸੇ ਕੁੜੀ ਨੇ ਗੁਰਮਨ ਨੂੰ ਕਿਹਾ ਕਿ ਇਸ ਮੁੰਡੇ ਦਾ ਮੇਰੇ ਨਾਲ ਰਿਲੇਸ਼ਨ ਆ।
ਹੂੰ ਹੂੰ
ਉਸੇ ਕੁੜੀ ਨੇ ਪ੍ਰਭ ਨੂੰ ਕਿਹਾ ਕਿ ਗੁਰਮਨ ਦਾ ਕਿਤੇ ਹੋਰ ਰਿਲੇਸ਼ਨ ਆ।
ਹੂੰ
ਸੋ ਇਹ ਹੋ ਸਕਦਾ ਕਿ ਉਹ ਕੁੜੀ ਦੋਨਾਂ ਪਾਸੇ ਮੈਨੀਪੂਲੇਟ ਕਰਕੇ ਗੇਮ ਖੇਡ ਰਹੀ ਹੋਵੇ।
ਹੂੰ
ਉਹ ਤਾਂ ਹੁਣ ਉਹਨਾਂ ਦੋਨਾਂ ਦੇ ਐਵੀਡੈਂਸ ਦੇਖ ਕੇ ਮੈਂ ਫੇਰ ਉਹੀ ਕਹੂੰਗੀ ਕਿ ਉਹ ਚੀਜ਼ਾਂ ਬਹੁਤ ਸੈਕੰਡਰੀ ਚੀਜ਼ਾਂ ਨੇ।
ਹੂੰ ਹੂੰ
ਸਭ ਤੋਂ ਵੱਡੀ ਚੀਜ਼ ਇਹ ਕਿ ਇਹਦਾ ਉਹਦੇ ਨਾਲ ਰਿਸ਼ਤਾ ਸੀਗਾ, ਉਹਨੇ ਰਿਸ਼ਤੇ ਦੀ ਆੜ ਦੇ ਵਿੱਚ ਇਹਦੇ ਨਾਲ ਰਿਲੇਸ਼ਨ ਬਣਾ ਕੇ ਬਾਅਦ ਚ ਵਿਆਹ ਤੋਂ ਮੁੱਕਰਿਆ, ਜੋ ਗੁਰਮਨ ਦੇ ਕੋਲ ਹੀ ਚੈਟ ਪਈ ਆ।
ਹੂੰ ਹੂੰ
ਫਿਰ ਜਿੱਥੇ ਐਡਾ ਵੱਡਾ ਕ੍ਰਾਈਮ ਆ ਜਾਂਦਾ ਨਾ, ਬਾਕੀ ਉਹ ਛੋਟੇ ਛੋਟੇ ਕ੍ਰਾਈਮ ਉਹ ਮੈਟਰ ਨਹੀਂ ਕਰਦੇ ਹੈਗੇ।
ਹੂੰ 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 ਹੂੰ
ਪਰ ਉਹ ਵੀ ਹੋਏ ਹੋਣਗੇ, ਉਹ that is matter of investigation, ਉਹ ਕਲੀਅਰ ਹੋ ਜਾਊਗਾ।
ਹੂੰ
ਪਰ ਸਭ ਤੋਂ ਵੱਡੀ ਗੱਲ ਤਾਂ ਇਹੀ ਆ ਕਿ ਉਹ ਜਿਹੜੀ ਉਹ ਤੋਂ ਚੈਟ ਤੋਂ ਵੀ ਕਲੀਅਰ ਹੁੰਦੀ ਆ ਤੇ ਇਹਨਾਂ ਦੀਆਂ ਫੋਟੋਗ੍ਰਾਫਸ ਤੋਂ ਵੀ ਕਲੀਅਰ ਹੁੰਦੀ ਆ ਕਿ ਦੋਨੋਂ ਜਾਣੇ ਦਾ ਫੈਮਿਲੀ ਨੇ ਰਿਸ਼ਤਾ ਕੀਤਾ ਤੇ ਉਸ ਤੋਂ ਬਾਅਦ ਵਿੱਚ ਇਹ ਵਿਆਹ ਤੋਂ ਮੁੱਕਰ ਗਿਆ।
ਹੂੰ
ਉਹ ਕਹਿੰਦਾ ਨਹੀਂ ਵੀ ਮੈਂ ਤੇਰੇ ਨਾਲ ਏਦਾਂ ਹੀ ਰਹੂੰਗਾ, ਮੈਂ ਤੇਰੇ ਨਾਲ, ਜੋ ਚੈਟ ਦੇ ਵਿੱਚ ਬੋਲਦਾ ਹੀ ਆ ਉਹ।
ਜੋ ਚੈਟ ਦੇ ਵਿੱਚ ਬੋਲਦਾ ਮੈਂ।
ਜੀ
ਪਰ ਚੈਟ ਨੂੰ ਆਪਾਂ ਇੱਕ ਆਧਾਰ ਮੰਨ ਸਕਦੇ ਹਾਂ?
ਬਿਲਕੁਲ। ਹੁਣ ਦੇਖੋ, ਜਿਹੜੀ ਪਹਿਲਾਂ ਤਾਂ ਨਹੀਂ ਸੀਗਾ, ਨਵਾਂ ਲਾਅ ਆਉਣ ਤੋਂ ਬਾਅਦ ਜਿਹੜੇ ਹੈਗੇ ਆ ਇਹ ਚੈਟ ਹੋ ਗਈ, ਜੇ ਇਹ ਸਾਰੀਆਂ ਚੀਜ਼ਾਂ ਨੇ ਐਡਮਿਸਿਬਲ ਐਵੀਡੈਂਸ ਨੇ।
ਅੱਛਾ, BNS ਦੇ ਤਹਿਤ ਇਹ ਵੀ ਐਡਮਿਸੇਬਲ?
ਵੀ ਹਾਂਜੀ, ਐਡਮਿਸਿਬਲ ਨੇ।
ਹੂੰ ਹੂੰ ਹੂੰ
ਬਸ ਉਹ ਪ੍ਰੂਫ ਕਰਨਾ ਪਊਗਾ ਵੀ ਇਹ ਸਹੀ ਆ, ਮੁਆਫ ਤਾਂ ਨਹੀਂਗਾ।
ਹੂੰ ਹੂੰ ਹੂੰ।
ਹਾਂ, ਉਹ ਨੰਬਰ ਤੋਂ ਕਲੀਅਰ ਹੋ ਜਾਂਦਾ ਹੈ, WhatsApp ਦੀ ਹਿਸਟਰੀ ਆ ਜਾਂਦੀ ਹੈ, ਉਹ ਟਰੇਸ ਕਰ ਲੈਂਦੇ ਆ, ਸਾਈਬਰ ਵਾਲੇ ਕਲੀਅਰ ਕਰ ਲੈਂਦੇ ਆ।
ਤੇ ਪਰ ਤੁਹਾਨੂੰ ਨਹੀਂ ਲੱਗਦਾ ਵੀ ਜਦੋਂ ਮੀਡੀਆ ਨੇ ਖਬਰਾਂ ਚਲਾਈਆਂ ਤੇ ਉਸ ਤੋਂ ਬਾਅਦ ਹੀ ਇੰਨਾ ਕੁਝ ਹੋਣਾ ਸ਼ੁਰੂ ਹੋਇਆ?
ਹਾਂਜੀ,
ਪਹਿਲਾਂ ਕੁਛ ਵੀ ਨਹੀਂ ਹੋ ਰਿਹਾ ਸੀ ਵੀ ਉਸ ਕੁੜੀ ਨੂੰ ਅੱਗੇ ਆਉਣਾ ਪਿਆ, ਦੱਸਣਾ ਪਿਆ, ਜਿਹਦੇ ਨਾਲ ਇੰਨਾ ਕੁ ਸਭ ਕੁਝ ਹੋਇਆ ਹੈ, ਤੇ ਉਹਨੂੰ ਆਪ ਅੱਗੇ ਆਉਣਾ ਪਿਆ।
ਪਹਿਲਾਂ ਹੋਇਆ ਹੀ ਨਹੀਂ, ਪਹਿਲਾਂ ਕੀਤਾ ਹੀ ਨਹੀਂ, ਦਿੱਕਤ ਇਹੀ ਆ ਨਾ।
ਅਸੀਂ ਤਾਂ ਆਪ ਨਹੀਂ ਚਾਹੁੰਦੇ ਸੀ ਵੀ।
ਇਹ ਤਾਂ ਤੁਸੀਂ ਸ਼ੁਕਰ ਕਰੋ ਕਿ ਕੁੜੀ ਅੱਗੇ ਆ ਗਈ, ਹੋ ਗਿਆ। ਜੇ ਕੁੜੀ ਸੁਸਾਈਡ ਕਰ ਲੈਂਦੀ, ਇੱਕ ਕੁੜੀ ਮਾਰੀ ਜਾਣੀ ਸੀ, ਕਿਸੇ ਦਾ ਕੁਝ ਨਹੀਂ ਜਾਣਾ ਸੀ।
ਹੂੰ
ਇਹ ਤਾਂ ਹਿੰਮਤ ਹੀ ਆ, ਉਹ ਕੁੜੀ ਸਲੂਟ ਕਰਦੇ ਆ ਵੀ ਉਹਦੀ ਹਿੰਮਤ ਨੂੰ, ਵੀ ਉਹ ਸਾਰਾ ਕੁਝ ਹੋਣ ਤੋਂ ਬਾਅਦ ਵੀ ਉਹਦੇ ਫਾਦਰ ਨੂੰ ਸਭ ਤੋਂ ਪਹਿਲਾਂ ਵੀ ਉਹਦੇ ਨਾਲ ਖੜਾ ਆ ਡਟ ਕੇ, ਕਿਉਂਕਿ ਰਿਸ਼ਤਾ ਤਾਂ ਫਾਦਰ ਨੇ ਹੀ ਦੇਖਿਆ ਸੀ ਨਾ ਆਪਣੀ ਧੀ ਲਈ,
ਹੂੰ ਹੂੰ ਹੂੰ
ਤਾਂ ਹੀ ਫਾਦਰ ਡਟ ਕੇ ਉਹਦੇ ਨਾਲ ਖੜਾ ਆ।
ਹੂੰ।
ਸੋ ਸਲੂਟ ਕਰਦੇ ਆ ਉਹਦੇ ਫਾਦਰ ਨੂੰ, ਉਹਦੇ ਨਾਲ ਖੜੇ ਨੇ ਤੇ ਉਹਦਾ ਸਾਥ ਦੇ ਰਹੇ ਨੇ। ਤੇ ਬਟ ਸਾਡਾ ਨਿਕੰਮਾ ਹੈਗਾ ਸਿਸਟਮ, ਸਾਡਾ ਸਿਸਟਮ ਪੈਸਾ ਦੇਖਦਾ ਜਾਂ ਨਹੀਂ ਕਰਦਾ ਕੰਮ।
ਇੱਕ ਮੈਨੂੰ ਹੂੰ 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 ਹੂੰ। ਜਿੱਥੇ ਜਿੱਥੇ ਸਿਸਟਮ ਨੂੰ ਆਪਾਂ ਕਹਿ ਰਹੇ ਹਾਂ ਵੀ ਸਿਸਟਮ ਨੇ ਇੰਨੀ ਦੇਰ ਕੰਮ ਨਹੀਂ ਕੀਤਾ, ਦੂਜੇ ਪਾਸੇ ਇਹ ਵੀ ਗੱਲ ਆ ਵੀ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਧੀਆਂ ਦੇ ਅਸੀਂ ਰਾਖੇ ਹਾਂ, ਇੱਜ਼ਤਾਂ ਦੇ ਅਸੀਂ ਰਾਖੇ ਹਾਂ, ਦੂਜੇ ਪਾਸੇ ਜਦੋਂ ਇਹੋ ਜਿਹੀ ਕੋਈ ਵੀਡੀਓ ਹੋ ਜਾ ਵੀ ਪਬਲਿਕ ਡੋਮੇਨ 'ਤੇ ਆ ਜਾਂਦੀ ਹੈ ਤਾਂ ਅਸੀਂ ਇੱਕ ਦੂਜੇ ਤੋਂ ਮੰਗਣ ਲੱਗ ਜਾਂਦੇ ਹਾਂ। ਵੀ ਮੈਂ ਬੜੇ ਇਹੋ ਜਿਹੇ ਇੰਸਟਾਗ੍ਰਾਮ 'ਤੇ ਪੇਜ ਦੇਖੇ, ਉਹ ਨਾਲ ਨਾਲ ਇਸ ਦੇ ਪੇਜ ਨੂੰ ਟੈਗ ਕਰ ਰਹੇ ਸੀ, ਉੱਪਲ ਫਾਰਮ ਟੈਗ ਕਰ ਰਹੇ ਸੀ, ਨਾਲ ਕਹਿ ਰਹੇ ਸੀ ਆਹ ਦੇਖੋ ਵੀਡੀਓ ਆ ਗਈ, ਤੇ ਲੋਕੀ ਥੱਲੇ ਕਮੈਂਟ ਕਰੀ ਜਾਂਦੇ ਸੀ ਵੀ ਸਾਨੂੰ ਡੀਐਮ ਕਰੋ। ਇਹੋ ਜਿਹੇ ਦੋਗਲੇ ਲੋਕ ਵੀ ਸਾਡੇ 'ਚ ਵੜ ਗਏ ਨੇ।
ਇਹ ਸਾਡੇ ਇੱਥੇ ਦੇ ਲੋਕ ਨੇ, ਉਹ ਹੁਣ ਉਹ ਮੈਂਟੈਲਿਟੀ ਲੋਕਾਂ ਦੀ ਇਹੋ ਜਿਹੀ, ਉਹਨੂੰ ਮੈਂ ਕੁਛ ਵੀ ਨਹੀਂ ਕਹਿ ਸਕਦੀ। ਬਟ ਆਪਾਂ ਲੋਕਾਂ ਨੂੰ, ਪਬਲਿਕ ਨੂੰ ਨਹੀਂ ਆਪਾਂ ਕੁਛ ਕਹਿ ਸਕਦੇ, ਬਟ ਆਪਾਂ ਅਥਾਰਟੀ ਨੂੰ ਕਹਿ ਸਕਦੇ ਹਾਂ।
ਹੂੰ
ਅਥਾਰਟੀ ਦੀ ਜ਼ਿੰਮੇਵਾਰੀ ਬਣਦੀ ਹੈ। ਇੱਕ ਪਾਸੇ ਤੁਸੀਂ ਬੇਟੀ ਬਚਾਓ ਬੇਟੀ ਪੜ੍ਹਾਓ ਦੀਆਂ ਗੱਲਾਂ ਕਰਦੇ ਆ, ਬਟ ਜਦੋਂ ਬੇਟੀ ਨੂੰ ਇਨਸਾਫ ਦੇਣ ਦੀ ਗੱਲ ਆਉਂਦੀ ਹੈ, ਉਦੋਂ ਤੁਸੀਂ ਮੁੱਕਰ ਜਾਂਦੇ ਆ।
ਹੂੰ
ਹਰਿਆਣੇ ਦੇ ਵਿੱਚ ਕੀ ਹੋ ਰਿਹਾ ਆ?
ਹੂੰ ਹੂੰ
ਟੀਚਰ ਕਰਕੇ ਉਹ ਕੁੜੀ ਵਿਚਾਰੀ ਜਿਹੜੀ ਹਨਾ।
ਬੇਚਾਰੇ, ਹਾਂ ਹਾਂ। ਹੂੰ ਹੂੰ।
ਤਾਂ ਇਹ ਸਾਡੀ ਜਿਹੜੀ ਅਥਾਰਟੀ, ਜਦ ਤੱਕ ਮਸਲਾ ਸਾਡਾ ਅਥਾਰਟੀ ਕੋਲ ਹੁੰਦਾ ਨਾ, ਇਹ ਪੁਲਿਸ ਦੇ ਕੋਲ ਹੁੰਦਾ ਆ, ਇਹ ਹਮੇਸ਼ਾ ਭਾਰੀ ਪੱਖ ਦੇਖ ਕੇ ਮਸਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ।
ਲੈ ਬਾਹਰ ਲੈ। ਹੂੰ ਹੂੰ
ਤੇ ਜੇ ਕੋਈ ਇਮਾਨਦਾਰੀ ਨਾਲ ਪੁਲਿਸ ਆਫੀਸਰ ਕੰਮ ਕਰਨਾ ਵੀ ਚਾਹੁੰਦਾ ਨਾ, ਉਹਨੂੰ ਉਹਦੇ ਵੱਡੇ ਅਫਸਰ ਨਹੀਂ ਕਰਨ ਦਿੰਦੇ।
ਹੂੰ ਹੂੰ। ਕਰਨ ਦਿੰਦੇ ਹੁੰਦੇ, ਉਹ ਪ੍ਰੈਸ਼ਰ ਹੁੰਦਾ ਅੱਗੋਂ।
ਠੀਕ ਹੈ, ਹਾਂ, ਜਦੋਂ ਮਸਲਾ ਕੋਰਟ ਦੇ ਸਿਨਾਰੀਓ ਦੇ ਵਿੱਚ ਆ ਜਾਂਦਾ, ਉਦੋਂ ਸਿਚੁਏਸ਼ਨ ਬਹੁਤ ਬਦਲ ਜਾਂਦੀ ਆ।
ਹੂੰ। ਇੱਕ ਇਹ ਵੀ ਗੱਲ ਕਹੀ ਜਾ ਰਹੀ ਸੀ ਵੀ ਗੁਰਮਨ ਗੱਲ ਕਹਿ ਰਹੀ ਸੀ ਵੀ ਉਹਨੂੰ ਇੱਥੇ ਤੱਕ ਕਿਹਾ ਗਿਆ ਵੀ ਪਰਚਾ ਤਾਂ ਤੇਰੇ ਤੇ ਵੀ ਬਣਦਾ। ਉਹਦੇ ਤੇ ਕੋਈ
ਹਾਂਜੀ। ਨਹੀਂ, ਉਹਦੇ ਤੇ ਕਿਸੇ ਚੀਜ਼ ਦਾ ਕੋਈ ਪਰਚਾ ਨਹੀਂ ਬਣਦਾ। ਹਾਂ, ਜੇ ਕੱਲ ਵੀਡੀਓ ਵਾਇਰਲ ਹੋਣ ਦਾ ਹੈ ਵੀ ਇਹਦੇ ਵੱਲੋਂ ਹੋਈ ਆ ਜਾਂ ਕੁਛ ਉਹ ਆ, ਉਹ ਬਣਦਾ ਆ, ਬਟ ਉਹ ਮੈਟਰ ਆਫ ਇਨਵੈਸਟੀਗੇਸ਼ਨ ਆ। ਕੁੜੀ ਆਪਦੀ ਵੀਡੀਓ ਕਿਉਂ ਵਾਇਰਲ ਕਰੂਗੀ?
ਕੁੜੀ ਆਪਦੀ ਵੀਡੀਓ ਕਾ ਵਾਇਰਲ ਕਰੇਗੀ।
ਜਿਹਦੀ ਇੱਕ ਵਧੀਆ ਜ਼ਿੰਦਗੀ ਚੱਲ ਰਹੀ ਆ, ਉਹਨੂੰ ਇੱਜ਼ਤ ਮਾਣ ਮਿਲ ਰਿਹਾ ਆ, ਸਾਰੇ ਉਹਦੇ ਸਟੰਟਸ ਨੂੰ ਲਾਈਕ ਕਰ ਰਹੇ ਨੇ, ਉਹਨੂੰ ਪਬਲਿਕ ਦੇ ਵਿੱਚ ਵੀ ਇੱਕ ਅੱਛਾ ਜਿਹੜਾ ਆ ਰਿਸਪਾਂਸ ਮਿਲ ਰਿਹਾ ਆ, ਤਾਂ ਉਹ ਕਿਉਂ ਮਤਲਬ ਆਪਣੀ ਇੱਕ ਉਹਦਾ ਵਧੀਆ ਘਰ ਦੇ ਵਿੱਚ ਰਿਸ਼ਤਾ ਹੋ ਰਿਹਾ, ਉਹ ਕਿਉਂ ਆਪਦੀ ਜ਼ਿੰਦਗੀ ਬਰਬਾਦ ਕਰੂਗੀ ਆਪ?
ਹੂੰ ਹੂੰ ਹੂੰ। ਨਾਲੇ ਹਾਂ, ਕਈ ਇਹੋ ਜਿਹੇ ਕੇਸਿਸ ਚਲੋ ਦੇਖੇ ਆ ਜਿਨ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ ਚਲੋ ਗੱਲਾਂ ਕਹੀਆਂ ਗਈਆਂ ਵੀ ਕਈਆਂ ਨੇ ਆਪ ਵਾਇਰਲ ਕੀਤੀ, ਪਰ ਉਹ ਇੰਸਟਾਗ੍ਰਾਮ ਤੋਂ ਇੱਦਾਂ ਆਪਣੀ ਆਈਡੀਜ਼ ਨਹੀਂ ਉਡਾਉਂਦੇ, ਉਹ ਇੰਸਟਾਗ੍ਰਾਮ ਤੇ ਉੱਦਾਂ ਹੀ ਰਹਿੰਦੇ ਨੇ।
ਸਵਾਲ ਆ ਨਾ, ਕਦੇ ਵੀ ਨਹੀਂ ਕਰਦੀ।
ਗੁਰਮਨ ਨੇ ਜਦੋਂ ਇਹ ਸਭ ਕੁਝ ਹੋਇਆ ਉਸੇ ਟਾਈਮ ਆਪਣਾ ਇੰਸਟਾ ਸਾਰਾ ਕੁਝ ਉਡਾਤਾ ਹੀ।
ਬਿਲਕੁਲ। ਉਹ ਕਾਲਜ ਨਹੀਂ ਜਾ ਪਾ ਰਹੀ ਜੀ, ਪਿਛਲੇ ਕਈ ਮਹੀਨਿਆਂ ਤੋਂ ਕਾਲਜ ਨਹੀਂ ਜਾ ਪਾ ਰਹੀ ਆਪਣਾ।
ਹੂੰ ਹੂੰ ਹੂੰ
ਉਸ ਕੁੜੀ ਦੀ ਜ਼ਿੰਦਗੀ, ਉਹਦੇ ਫਾਦਰ ਆ, ਉਹ ਘਰੋਂ ਬਾਹਰ ਨਿਕਲਣ ਜੋਗੇ ਨਹੀਂ ਰਹੇ ਹੈਗੇ।
ਹੂੰ ਹੂੰ ਹੂੰ
ਸੋ ਤੁਸੀਂ ਉਹਨਾਂ ਦੀ ਹਾਲਾਤ ਦੇਖੋ, ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ ਹੈਗੇ।
ਹੂੰ ਹੂੰ
ਲੋਕਾਂ ਲਈ ਸਿਰਫ ਗੱਲਾਂ ਹੁੰਦੀਆਂ, ਲੋਕਾਂ ਲਈ ਸਿਰਫ ਸਵਾਦ ਹੁੰਦਾ ਆ। ਉਹ ਜਿਹਦੇ ਤੇ ਬੀਤਦੀ ਆ ਨਾ, ਉਹਨੂੰ ਪੁੱਛ ਕੇ ਦੇਖੋ ਵੀ ਉਹਨਾਂ ਦੇ ਕੀ ਹਾਲਾਤ ਹੁੰਦੇ ਨੇ।
ਹੂੰ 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 ਹੂੰ।
ਜੀ।
ਇਸ ਮਾਮਲੇ ਦੇ ਵਿੱਚ ਹੁਣ ਕੀ ਕੁਝ ਅਪਡੇਟ ਤੁਹਾਡੇ ਨਾਲ ਤੁਹਾਨੂੰ ਹਜੇ ਤੱਕ ਪਤਾ ਲੱਗੀ ਹੈ ਇਸ ਬਾਰੇ?
ਅਪਡੇਟ ਇਹੀ ਆ, FIR ਹੋ ਗਈ ਆ।
ਅੱਛਾ,
ਵੂਮਨ ਕਮਿਸ਼ਨ ਨੇ ਵੀ ਇਹਦੇ ਵਿੱਚ ਨੋਟਿਸ ਲੈ ਲਿਆ ਸੀਗਾ।
ਨੋਟਿਸ ਲੈ ਲਿਆ ਸੀ।
ਤੇ ਹਾਂਜੀ, ਲੁੱਕ ਉਹਨਾਂ ਨੂੰ ਪੁਲਿਸ ਦਾ ਲੱਭਣ ਵੀ ਲੱਗ ਗਈ ਆ, ਬਟ I think ਉਹ ਫਰਾਰ ਹੋ ਗਿਆ ਹੈ, ਜਿੱਥੇ ਤੱਕ ਮੈਨੂੰ ਲੱਗਦਾ ਆ।
ਮੁੰਡਾ
ਉਹ ਇਹੀ ਕੈਨੇਡੀਅਨ, I don't know, ਕਿਸੇ ਹੋਰ ਕੰਟਰੀ, ਹਾਂ, ਸਿਟੀਜ਼ਨ ਹੈਗਾ ਆ, ਉਹ ਭੱਜ ਗਿਆ ਇੱਥੋਂ।
ਮੁੰਡਾ ਕੈਨੇਡੀਅਨ ਹੈ, ਇਹ ਨਹੀਂ, ਇਹ ਵੀ ਹੋ ਸਕਦਾ ਵੀ ਉਹ ਕਿਸੇ ਕੰਟਰੀ 'ਚ ਵੀ ਜਾ ਸਕਦਾ।
ਬਿਲਕੁਲ ਉਹ ਜਾ ਸਕਦਾ, ਮੈਨੂੰ ਲੱਗਦਾ ਉਹ ਭੱਜ ਗਿਆ, ਜਦੋਂ ਮਸਲਾ ਹੋਇਆ ਉਦੋਂ ਹੀ ਭੱਜ ਗਿਆ।
ਹੂੰ।
ਉਹਨੂੰ ਸੇਫ ਕਰਨ ਤੋਂ ਬਾਅਦ ਹੀ ਉਹਦਾ ਫਾਦਰ ਇਹੋ ਜਿਹੀਆਂ ਸਟੇਟਮੈਂਟ ਦੇ ਰਿਹਾ, ਕਿਉਂਕਿ ਉਹਨੂੰ ਪਤਾ ਉਹਦਾ ਬੇਟਾ ਸੇਫ ਹੋ ਗਿਆ ਆ, ਤੇ ਉਹ ਤਾਂ ਹੀ ਇਹੋ ਜਿਹੀਆਂ ਗੇਮ ਜਿਹੜੀਆਂ ਨੇ ਖੇਡ ਰਿਹਾ ਆ।
ਤੇ ਫਿਰ ਹੂੰ ਹੂੰ ਮਤਲਬ ਉਹਨਾਂ ਨੇ
ਬਟ ਮੈਂ ਇੱਕ ਗੱਲ ਕਹੂੰਗੀ ਕਿ ਜੇ ਸਾਡੇ ਬੱਚੇ ਗਲਤ ਆ ਤਾਂ ਸਾਨੂੰ ਆਪਣੇ ਗਲਤ ਬੱਚਿਆਂ ਦੇ ਖਿਲਾਫ ਵੀ ਖੜਨਾ ਚਾਹੀਦਾ ਆ। ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਵੀ ਮਤਲਬ ਬੱਚੇ ਦੇ ਪਿਆਰ ਦੇ ਵਿੱਚ ਉਹ ਨਹੀਂ, ਜੇ ਅੱਜ ਤੁਸੀਂ ਇੱਕ ਆਪਣੇ ਬੱਚੇ ਦੀ ਗਲਤੀ ਤੇ ਪਰਦਾ ਪਾਓਗੇ ਤਾਂ ਕੱਲ ਨੂੰ ਤੁਹਾਡਾ ਬੱਚਾ ਪਤਾ ਨਹੀਂ ਹੋਰ ਕਿੰਨਿਆਂ ਦੀ ਜ਼ਿੰਦਗੀ ਬਰਬਾਦ ਕਰੂਗਾ।
ਵੀ ਇਸ ਤੋਂ ਪਹਿਲਾਂ ਵੀ ਕਿਸ ਦੀ ਕੀਤੀ ਹੋ ਸਕਦੀ ਹੈ, ਇਸ ਤੋਂ ਬਾਅਦ ਵੀ ਕਿਸ ਦੀ ਕਰ
ਬਿਲਕੁਲ ਬਿਲਕੁਲ ਬਿਲਕੁਲ।
ਹੂੰ ਹੂੰ
ਜੀ।
ਤੇ ਇਹੋ ਜਿਹੇ ਕੇਸਿਸ ਲਗਾਤਾਰ ਪੰਜਾਬ ਦੇ ਵਿੱਚ ਜਾਂ ਹੋਰ ਪਾਸੇ ਵੱਧ ਕਿਉਂ ਰਹੇ ਨੇ, ਤੁਹਾਨੂੰ ਕੀ ਲੱਗਦਾ ਇਸ ਦੇ ਵਿੱਚ?
ਫਰੀਡਮ ਦਾ ਮਿਸਯੂਜ਼ ਵੀ ਆ
ਹੂੰ
ਤੇ ਦੂਜੀ ਮਾਡਰਨਿਟੀ ਦਾ ਅਸਰ ਵੀ ਹੈਗਾ ਆ, ਸੋ ਅੰਨਾ ਭਰੋਸਾ ਵੀ ਕਹਿ ਸਕਦੇ ਆ। ਮੈਨੂੰ ਲੱਗਦਾ ਕਿ ਮਤਲਬ ਸਾਰਿਆਂ ਨੂੰ ਹੀ, ਸਾਨੂੰ ਨਾ, ਮੁੰਡਾ ਆ ਜਾਂ ਕੁੜੀ ਆ, ਉਹਨੂੰ ਦੇਖਣਾ ਚਾਹੀਦਾ ਆ ਵੀ ਧਿਆਨ ਦੇਣਾ ਚਾਹੀਦਾ ਵੀ ਅੱਜ ਦਾ ਜਿਹੜਾ ਟਾਈਮ ਆ, ਟਾਈਮ ਬਹੁਤ ਮਾੜਾ ਆ। ਅੰਨੇ ਅੰਨੇ ਹੋ ਕੇ ਕਿਸੇ ਤੇ ਵੀ ਯਕੀਨ ਨਹੀਂ ਕਰਨਾ ਚਾਹੀਦਾ, ਚਾਹੇ ਕੋਈ ਰੱਬ ਵਰਗਾ ਹੀ ਕਿਉਂ ਨਾ ਲੱਗਦਾ ਹੋਵੇ।
ਹੂੰ ਹੂੰ
ਕਿਸੇ ਦਾ ਕੋਈ ਭਰੋਸਾ ਨਹੀਂ ਇੱਥੇ।
ਤੁਸੀਂ ਗੁਰਮਨ ਦੇ ਹੁਣ ਨਾਲ ਖੜੇ ਹੋ ਜੇ ਦੇਖਿਆ?
ਕੋਲ ਨਾਲ ਹੈਗੀਆਂ, ਜਿਵੇਂ ਇੱਕ ਬਾਕੀ ਸਾਰਿਆਂ ਨੂੰ ਖੜਨਾ ਚਾਹੀਦਾ ਨਾਲ ਸਮਾਜ ਨੂੰ, ਤੇ ਆਪਾਂ ਗੁਰਮਨ ਦੇ ਨਾਲ ਖੜੇ ਹਾਂ।
ਹੂੰ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।
ਓਕੇ, thank you. ਸਤਿ ਸ਼੍ਰੀ ਅਕਾਲ ਜੀ। ਐਡਵੋਕੇਟ ਸਿਮਰਨ ਗਿੱਲ ਇਸ ਸਮੇਂ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਮੈਡਮ, ਜਿਵੇਂ ਤੁਹਾਨੂੰ ਪਤਾ ਹੀ ਹੈ ਉੱਪਲ ਫਾਰਮ ਦਾ ਜਿਹੜਾ ਕੇਸ ਚੱਲ ਰਿਹਾ ਹੈ ਕੁੜੀ ਦਾ ਤੇ ਗੁਰਮਨ ਦਾ, ਪਹਿਲਾਂ ਵੀਡੀਓ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਗੁਰਮਨ ਨੇ ਸਾਡੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਆ, ਉਹਨੇ ਇਹ ਕਿਹਾ ਵੀ ਵੀਡੀਓ ਜਿਹੜੀ ਆ ਉਸੇ ਵਿਅਕਤੀ ਵੱਲੋਂ ਵਾਇਰਲ ਕੀਤੀ ਗਈ ਜਿਸ ਨਾਲ ਉਸ ਦਾ ਵਿਆਹ ਹੋਣਾ ਸੀ, ਰਿਲੇਸ਼ਨ ਦੇ ਵਿੱਚ ਸੀ।
ਹਾਂਜੀ ਹਾਂਜੀ, ਗੁਰਮਨ ਦਾ।
ਤੇ ਤੁਸੀਂ ਕਾਨੂੰਨੀ ਪੱਖ ਤੋਂ ਕਿੱਦਾਂ ਦੇਖਦੇ ਹੋ, ਕਿਉਂਕਿ ਹੁਣ ਦੂਜਾ ਪੱਖ ਵੀ ਮੂਹਰੇ ਆਇਆ?
ਹੂੰ ਹੂੰ ਦੇਖੋ, ਕਾਨੂੰਨੀ ਪੱਖ ਤੋਂ ਸਿੰਪਲ ਜਿਹੀ ਗੱਲ ਆ, ਜੇ ਆਪਾਂ ਪਹਿਲਾਂ ਮਤਲਬ ਵੀਡੀਓ ਵਾਇਰਲ ਐਂਡ ਆਲ ਸਾਰੀਆਂ ਚੀਜ਼ਾਂ ਨੂੰ ਜੇ ਸਾਈਡ ਤੇ ਵੀ ਰੱਖ ਦਈਏ ਕਿ ਕੁੜੀ ਦੀ ਉਹਦੇ ਨਾਲ ਰਿਸ਼ਤਾ ਹੋਇਆ ਹੋਇਆ ਸੀਗਾ ਤੇ ਰਿਸ਼ਤੇ ਦੀ ਆੜ ਦੇ ਵਿੱਚ ਉਹਨੇ ਉਹਦੀ ਕੰਸੈਂਟ ਲਈ, ਕੰਸੈਂਟ ਲੈ ਕੇ ਰਿਲੇਸ਼ਨ ਬਣਾਏ, ਉਦੋਂ ਬਾਅਦ ਵਿੱਚ ਉਹ ਮੁੱਕਰ ਜਾਂਦਾ ਆ, ਤਾਂ ਉਹ ਪਹਿਲੇ ਨੰਬਰ ਦੇ ਉੱਤੇ ਉਹ ਸੈਕਸ਼ਨ 69 BNS ਦਾ ਹੈਗਾ ਆ, ਜਿਹਨੂੰ ਅਟਰੈਕਟ ਕਰਦਾ ਆ ਕਿ ਤੁਸੀਂ ਕੰਸੈਂਟ ਅਬਟੇਨ ਕਰਕੇ ਕਿਸੇ ਦੇ ਨਾਲ ਧੋਖਾ ਕਰਕੇ ਰਿਲੇਸ਼ਨ ਬਣਾਏ ਆ।
ਹੂੰ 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 ਹੂੰ
That is not amount to rape, but ਉਹ ਹੀਨੀਅਸ ਕ੍ਰਾਈਮ ਆ, 10 ਸਾਲ ਦੀ ਸਜ਼ਾ ਉਹਦੇ ਵਿੱਚ।
ਹੂੰ
ਠੀਕ ਹੈ।
ਹੂੰ
ਪਹਿਲਾਂ ਇਹ BNS ਤੋਂ ਪਹਿਲਾਂ ਇਹ ਰੇਪ ਦੀ ਕੈਟਾਗਰੀ ਦੇ ਵਿੱਚ ਹੀ ਕਾਊਂਟ ਕਰਦੇ ਸੀ, ਬਟ ਕਿਉਂਕਿ ਰੇਪ ਇਦੋਂ ਵੀ ਜ਼ਿਆਦਾ ਹੀਨੀਅਸ ਹੁੰਦਾ ਆ, ਤਾਂ ਇਸ ਕਰਕੇ ਇਹਨੂੰ 69 ਜਿਹੜਾ ਸੈਕਸ਼ਨ ਆ ਉਹ ਡੀਲ ਕਰਦਾ ਆ।
ਹੂੰ ਹੂੰ
ਫਿਰ ਉਸ ਤੋਂ ਬਾਅਦ ਆਪਾਂ ਜਿਵੇਂ ਉਹਨੇ ਉਹ ਜਿਹੜੀ ਚੈਟ ਆ ਤੇ ਗੁਰਮਨ ਦੀ ਜੋ ਸਟੇਟਮੈਂਟ ਆ ਕਿ ਇਹਨੇ ਤੇ ਪ੍ਰਭ ਨੇ ਤੇ ਇੰਦਰ ਨੇ ਦੋਨਾਂ ਨੇ ਇਹਦੇ ਨਾਲ ਇਹਨੂੰ ਨਸ਼ੇ ਦੀ ਦਵਾਈ ਲੈ ਕੇ, ਜਾਂ ਈਵਨ ਨਸ਼ੇ ਦੀ ਦਵਾਈ ਨਾ ਹੋਵੇ, ਹੋ ਸਕਦਾ ਉਹਨੂੰ ਧਮਕਾ ਕੇ ਜੋ ਵੀ ਉਹਦੇ ਨਾਲ ਕੀਤਾ ਆ, that is gang rape.
ਹੂੰ ਨਸ਼ੇ ਦੀ ਦਵਾਈ ਦਿੱਤੀ।
ਫਿਰ ਉਹ ਰੇਪ ਦੀ ਕੈਟਾਗਰੀ ਆ ਜਾਂਦਾ। ਫਿਰ ਦੂਜੀ ਗੱਲ ਆ ਕਿ ਈਵਨ ਲਾਅ ਇਹ ਵੀ ਕਹਿੰਦਾ ਹੈ ਕਿ ਜੇ ਦੋ ਜਣੇ ਆ ਪਰਸਨਲ, ਉਹਨਾਂ ਨੇ ਆਪਣੀਆਂ ਵੀਡੀਓਜ਼ ਕੈਪਚਰ ਕਰ ਲਈਆਂ, ਠੀਕ ਹੈ, ਉਹ ਪਰਸਨਲ ਆਪਣੇ ਤੱਕ ਰੱਖ ਕੇ ਬਾਅਦ ਵਿੱਚ ਦੂਜਾ ਬੰਦਾ ਉਹਨੂੰ ਜੇ ਵਾਇਰਲ ਕਰ ਦਿੰਦਾ, that is also crime.
ਹੂੰ ਹੂੰ
ਠੀਕ ਆ, ਪਰ ਵੀਡੀਓ ਵਾਇਰਲ ਕਰਨਾ ਐਡਾ ਕ੍ਰਾਈਮ ਨਹੀਂਗਾ ਜਿੱਡਾ ਕ੍ਰਾਈਮ ਉਹਨਾਂ ਨੇ ਚਾਹੇ ਸੈਕਸ਼ਨ 69 BNS ਦੇ ਅੰਡਰ ਆ ਜਾਵੇ ਜਾਂ ਫਿਰ ਗੈਂਗ ਰੇਪ ਦਾ ਆ ਜਾਵੇ, ਜਿਹੜਾ ਉਹ ਆ ਜਾਂਦਾ ਆ, ਉਹ ਉਦੋਂ ਜ਼ਿਆਦਾ ਹੀਨੀਅਸ ਕ੍ਰਾਈਮ ਨੇ।
ਹੂੰ ਹੂੰ
ਫਿਰ ਇੱਕ ਪੱਖ ਹੋਰ ਮੈਂ ਸੁਣਿਆ ਸੀਗਾ, ਮੈਂ ਤੁਹਾਨੂੰ ਇਹ ਵੀ ਗੱਲ ਕਲੀਅਰ ਕਰਨਾ ਚਾਹੁੰਦੀ ਆ। ਮੁੰਡੇ ਦਾ ਫਾਦਰ ਦੀ ਉਮਰ ਤਾਂ ਜੀ 16 ਸਾਲ ਸੀਗੀ, ਮੁੰਡਾ ਮਾਈਨਰ ਸੀਗਾ, ਤਾਂ ਮੇਰੀ ਗੱਲ ਹੋਈ ਸੀਗੀ, ਤਾਂ ਜਿੰਨਾ ਕੁ ਮੈਨੂੰ ਕੇਸ ਦਾ ਪਤਾ ਆ, ਇਹ ਜੂਨ 2024 ਦੇ ਵਿੱਚ ਇਹਨਾਂ ਦੀ ਫੈਮਿਲੀ ਨੇ ਇਹਨਾਂ ਦਾ ਰਿਸ਼ਤਾ ਜਿਹੜਾ ਤੈਅ ਕੀਤਾ ਸੀਗਾ ਤੇ ਉਸ ਸਮੇਂ ਮੁੰਡੇ ਦੀ ਉਮਰ 17 ਸਾਲ ਸੀਗੀ, ਕੁੜੀ ਦੀ ਉਮਰ 18 ਸਾਲ ਸੀਗੀ। ਕੁੜੀ 1 ਸਾਲ ਵੱਡੀ ਹੈ ਸਿਰਫ ਮੁੰਡੇ ਤੋਂ।
ਹੂੰ ਹੂੰ ਹੂੰ
ਠੀਕ ਹੈ, 16 ਸਾਲ ਦਾ ਨਹੀਂ ਸੀਗਾ ਤੇ 16 ਸਾਲ ਤੋਂ ਉੱਪਰ ਜੇ ਕੋਈ ਵੀ ਮੁੰਡਾ ਆ, ਉਹਨੂੰ ਅਡਲਟ ਹੀ ਕੰਸੀਡਰ ਕੀਤਾ ਜਾਂਦਾ ਹੀਨੀਅਸ ਕ੍ਰਾਈਮ ਦੇ ਮੈਟਰ ਦੇ ਵਿੱਚ। ਠੀਕ ਹੈ, ਤੇ ਦੂਜੀ ਗੱਲ, ਹੁਣ ਉਹ ਮੁੰਡਾ 18 ਸਾਲ ਦਾ ਹੋ ਗਿਆ ਆ।
ਹੂੰ ਹੂੰ ਹੂੰ
ਤੇ ਮਸਲਾ ਜਿਹੜਾ ਇਹਨੇ ਜਦੋਂ ਉਹਦੇ ਘਰੇ ਜਾ ਕੇ ਵੀ ਬਦਤਮੀਜ਼ੀ ਕੀਤੀ ਹੈ, ਈਵਨ ਫੋਟੋਜ਼ ਆਪਾਂ ਜਿਹੜੀਆਂ ਵਾਇਰਲ ਹੋਈ ਚੈਟ ਆ ਕੁੜੀ ਦੇ ਨਾਲ, ਉਹਦੇ ਵਿੱਚ ਕੁੜੀ ਨੂੰ ਉਹਨੇ ਭੇਜੀਆਂ ਨੇ, ਉਹਨੂੰ ਧਮਕਾਉਂਦਾ ਵੀ ਆ ਬਾਹਰ ਆ ਤੇ ਉਹ ਧੱਕੇ ਨਾਲ ਉਹਨੂੰ ਰੱਖਣਾ, ਜੋ ਵੀ ਚੀਜ਼ਾਂ ਨੇ, ਉਹ ਫੈਬਰਰੀ ਤੋਂ ਚੱਲ ਰਹੀਆਂ ਨੇ। ਠੀਕ ਹੈ, ਤੇ ਫੈਬਰਰੀ ਤੋਂ ਕੁੜੀ ਗੁਹਾਰ ਲਾ ਰਹੀ ਹੈ ਕਿ ਇਨਸਾਫ ਮਿਲਣਾ ਚਾਹੀਦਾ, ਜਦ ਉਹਦੀ ਸਟੇਟਮੈਂਟ ਹੀ ਹੈਗੀ ਆ, ਉਹਦੇ ਕੋਲ ਐਵੀਡੈਂਸ ਹੈਗੇ ਆ, ਉਹਦੇ ਕੋਲ ਚੈਟ ਹੈਗੀ ਆ, ਤਾਂ ਪਹਿਲਾਂ ਹੀ ਉਹਦੇ ਤੇ FIR ਦਰਜ ਕਰ ਲੈਣੀ ਚਾਹੀਦੀ ਸੀਗੀ, ਜਿਹੜੀ ਸਿੰਪਲ ਪ੍ਰੀਟੈਕਸਟ ਆਫ ਮੈਰਿਜ ਵਾਲੀ ਹੋਈ ਜੇ ਆਪਾਂ ਕਹਿ ਦਈਏ, ਜਿਹੜੀ ਸੈਕਸ਼ਨ 69 ਦੇ ਅੰਡਰ ਹੈਗੀ ਆ। ਠੀਕ ਹੈ, ਉਹ ਜਿਹੜੀ ਲਾਰਾ ਲਾ ਕੇ ਪੁਲਿਸ ਵਾਲੇ ਇਸ ਚੀਜ਼ ਨੂੰ ਲਿੰਗਰ ਔਨ ਕਰੀ ਗਏ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਕਿਤੋਂ ਵਾਇਰਲ ਹੋਈ ਆ। ਵਾਇਰਲ ਹੋਣਾ ਸੈਕੰਡਰੀ ਚੀਜ਼ ਆ। ਪਹਿਲਾ ਆਫੈਂਸ ਇਹ ਹੈਗਾ ਕਿ ਉਹਨੇ ਉਹਦੀ ਕੰਸੈਂਟ ਆਬਟੇਨ ਕੀਤੀ, ਉਹਦੇ ਨਾਲ ਰਿਲੇਸ਼ਨ ਬਣਾਇਆ ਮੈਰਿਜ ਦੇ ਬੇਸਿਸ ਦੇ ਉੱਤੇ। ਸੋ ਉਹ ਸੈਕਸ਼ਨ 69 BNS ਆ ਜਿਹੜਾ, ਉਹ ਚ ਕਵਰ ਹੋ ਗਿਆ। ਫਿਰ ਉਹ ਕੁੜੀ ਦੇ ਬਿਆਨ ਹੈਗੇ ਆ ਕਿ ਐਦਾਂ ਕਰਕੇ ਵੀ ਉਹਦੇ ਨਾਲ ਇਹ ਜੋ ਕੁਝ ਵੀ ਹੋਇਆ, ਉਹਦੀ ਚੈਟ ਹੈਗੀ ਆ ਵੀ ਉਹ ਲੈ ਕੇ ਗਏ ਕੁੜੀ ਨੂੰ, ਨਸ਼ਾ ਦਿੱਤਾ ਐਂਡ ਆਲ। ਜਦੋਂ ਉਸ ਚੀਜ਼ ਦੇ ਪ੍ਰੀਲਿਮਿਨਰੀ ਤੁਹਾਡੇ ਕੋਲ ਐਵੀਡੈਂਸ ਹੈਗੀ ਆ ਨਾ, ਤਾਂ ਪਹਿਲਾ ਨੰਬਰ ਪੁਲਿਸ ਦਾ ਸੀਗਾ ਕਿ ਉਸੇ ਟਾਈਮ ਉਹਨਾਂ ਦੇ ਉੱਤੇ ਪਰਚਾ ਦਰਜ ਕਰ ਦੇ। ਪਰ ਪੈਸਿਆਂ ਦੇ ਇਨਫਲੂਐਂਸ ਦੇ ਵਿੱਚ ਜਾਂ ਜੋ ਵੀ ਉਹ ਮੁੰਡੇ ਵਾਲੇ ਕਾਫੀ ਅਮੀਰ ਨੇ ਤੇ ਉਹ ਸਾਰੀਆਂ ਚੀਜ਼ਾਂ ਨੇ, ਉਸ ਮੈਨੀਪੂਲੇਟ ਕੀਤਾ ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ, ਉਸ ਚੱਕਰ ਦੇ ਵਿੱਚ FIR ਜਿਹੜੀ ਹੈ ਦਰਜ ਨਹੀਂ ਹੋਈ, ਇਨਸਾਫ ਨਹੀਂ ਮਿਲਿਆ। ਤਾਂ ਫਾਈਨਲ ਮੈਨੂੰ ਲੱਗਦਾ ਵੀ ਕੁੜੀ ਨੂੰ ਵੀ ਸੋਸ਼ਲ ਮੀਡੀਆ ਦੇ ਸਾਹਮਣੇ ਆਉਣਾ ਪਿਆ, ਸਹਾਰਾ ਲੈਣਾ ਪਿਆ ਮੀਡੀਆ ਦਾ, ਤਾਂ ਕਿ ਪ੍ਰੈਸ਼ਰ ਬਿਲਡ ਹੋ ਕੇ ਘੱਟੋ ਘੱਟ ਉਹਨੂੰ ਉਹ ਇਨਸਾਫ ਤਾਂ ਮਿਲੇ।
ਹੂੰ ਹੂੰ ਦੇਖੋ ਜੀ, ਮੁੰਡੇ ਦੇ ਪਿਤਾ ਦੇ ਬਿਆਨ ਆ ਰਹੇ ਨੇ, ਕੁਛ ਕੁ ਮੈਂ ਵੀ ਸੁਣਿਆ, ਤੇ ਉਹ ਕਹਿ ਰਹੇ ਨੇ ਵੀ ਦੇਖੋ ਕੁੜੀਆਂ ਜਿਹੜੀਆਂ ਨੇ, ਉਹ ਸਿੱਧਾ ਕਹਿ ਰਹੇ ਆ ਵੀ ਵੂਮਨ, ਜਿਹੜਾ ਆਪਾਂ ਕਹਿ ਦਿੰਦੇ ਹਾਂ ਵੂਮਨ ਕਾਰਡ, ਉਹ ਖੇਡਿਆ ਜਾ ਰਿਹਾ, ਵੀ ਕੁੜੀਆਂ ਨੂੰ ਤਾਂ ਇਨਸਾਫ ਮਿਲ ਜਾਂਦਾ ਹੁੰਦਾ, ਵੀ ਸਾਡਾ ਮੁੰਡਾ ਇਸ ਕਰਕੇ ਸਾਡੀ ਬਦਨਾਮੀ ਹੋ ਰਹੀ ਹੈ, ਇਹ ਗੱਲ ਕਹੀ ਜਾ ਰਹੀ ਹੈ।
ਜੀ। ਨਹੀਂ, ਦੇਖੋ, ਜੇ ਵਮਨ ਕਾਰਡ ਵਾਲੀ ਗੱਲ ਹੁੰਦੀ ਨਾ, ਫੇਰ ਫਰਵਰੀ 'ਚ FIR ਦਰਜ ਹੋ ਜਾਂਦੀ। ਮੈਂ ਵੀ ਇੱਕ ਔਰਤ ਹਾਂ, ਮੇਰਾ ਵੀ ਕੇਸ ਦੇਖਿਆ, ਮੇਰੇ ਉੱਤੇ ਅਟੈਕ ਹੋਇਆ, ਮੈਨੂੰ ਵਕੀਲ ਹੋ ਕੇ ਵੀ ਕਿੰਨੀ ਸਟਰਗਲ ਕਰਨੀ ਪਈ ਪਰਚਾ ਦਰਜ ਕਰਾਉਣ ਲਈ।
ਹੂੰ ਹੂੰ ਹੂੰ
ਪਰਚਾ ਦਰਜ ਤਾਂ ਕਰੋ, ਹਜੇ ਤੱਕ ਅਰੈਸਟ ਨਹੀਂ ਹੋਏ ਹੈਗੇ।
ਹੂੰ ਹੂੰ
ਸੋ ਇਹ ਵਮਨ ਕਾਰਡ, ਇਹ ਉਹ ਪੈਸੇ ਦੇ ਅੱਗੇ ਕੋਈ ਕਾਰਡ ਨਹੀਂ ਚੱਲਦਾ ਹੈਗਾ, ਕੋਈ ਇਨਸਾਫ ਨਹੀਂ ਹੁੰਦਾ।
ਹੂੰ।
ਜਿੱਥੇ ਪੈਸਾ ਚੜਾ ਦਿੱਤਾ ਜਾਂਦਾ ਨਾ, ਉੱਥੇ ਬਾਕੀ ਸਾਰੀਆਂ ਚੀਜ਼ਾਂ ਫੇਲ ਹੋ ਜਾਂਦੀਆਂ ਨੇ।
ਉਹ ਤਾਂ ਕਹਿੰਦੇ ਵੀ ਅਸੀਂ ਜੇ ਗਲਤ ਹਾਂ ਤਾਂ ਸਾਡੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰਚੇ ਦਰਜ ਹੋਣ।
ਉਹ ਤਾਂ ਹੁਣ ਕਹਿਣਗੇ, ਕਿਉਂਕਿ ਪਤਾ ਉਹਨਾਂ ਨੂੰ ਕਾਰਵਾਈ ਹੋਣੀ ਹੈ ਉਹਨਾਂ ਦੇ ਉੱਤੇ।
ਹੂੰ।
ਤੇ ਬੰਦੇ ਆ ਸਟੇਟਮੈਂਟ ਦਾ ਫਿਰ ਬੰਦਾ ਉਹ ਕਰਦਾ, ਉਹ ਤਾਂ ਉਹੋ ਜਿਹੀ ਵੀ ਡਰਾਵੇ ਦੇ ਰਿਹਾ ਜੀ, ਅਸੀਂ ਇੱਥੋਂ ਜਿੰਨੇ ਅਸੀਂ NRI ਆਏ ਆ, ਅਸੀਂ ਕਹਿ ਦਾਂਗੇ ਸਾਰਿਆਂ ਨੂੰ ਵੀ ਇੱਥੇ ਹੁਣ ਇਨਵੈਸਟ ਨਾ ਕਰੋ, ਤਾਂ ਕਿ ਸਰਕਾਰ ਨੂੰ ਇਨਫਲੂਐਂਸ ਕੀਤਾ ਵੀ ਅਸੀਂ ਤਾਂ NRIਆਂ ਨੂੰ ਬਾਹਰ ਲੈ ਜਾਂਗੇ, ਅਸੀਂ ਇੱਥੇ ਇਨਵੈਸਟਮੈਂਟ ਨਹੀਂ ਕਰੇ।
ਹਾਂ ਜੀ, ਸਾਰਿਆਂ ਨਾਲ ਸਾਰਿਆਂ।
ਇਨਵੈਸਟਮੈਂਟ ਦੇ ਨਾਂ ਦੇ ਉੱਤੇ ਤੁਸੀਂ ਸਾਡੀਆਂ ਧੀਆਂ ਭੈਣਾਂ ਨਾਲ ਥੋੜੀ ਖੇਡੋਗੇ।
ਹੂੰ
ਚਾਹੇ ਤੁਸੀਂ ਕੋਈ ਵੀ ਹੋ, ਇਨਵੈਸਟਮੈਂਟ ਦੇ ਤੇ ਤੁਹਾਡੇ ਕੋਲ ਪੈਸਾ ਹੈ, ਤੁਸੀਂ ਇਨਵੈਸਟਮੈਂਟ ਦੇ ਨਾਂ ਦੇ ਉੱਤੇ ਕੀ ਕਹੋਗੇ ਕਿ ਸਾਡੀਆਂ ਧੀਆਂ ਭੈਣਾਂ ਨਾਲ ਖੇਡੋਗੇ ਇੱਥੇ ਆ ਕੇ?
ਹੂੰ ਹੂੰ
ਇਹ ਤਾਂ ਕੋਈ ਜਸਟੀਫਾਈਡ ਨਹੀਂਗਾ। ਠੀਕ ਹੈ ਨਾ? ਸੋ ਜਿਹਦੀ ਗਲਤੀ ਆ, ਨਾਲੇ ਵੀਡੀਓ ਵਾਇਰਲ ਹੋਣਾ ਸੈਕੰਡਰੀ ਚੀਜ਼ ਆ, ਉਹ ਇੱਕ ਹੀਨੀਅਸ ਨਹੀਂ, ਉਹ ਇੱਕ ਸੀਰੀਅਸ ਕ੍ਰਾਈਮ ਆ। ਬਟ ਹੀਨੀਅਸ ਕ੍ਰਾਈਮ ਹੈਗਾ ਕਿ ਤੁਸੀਂ ਕਿਸੇ ਦੀ ਕੰਸੈਂਟ ਆਬਟੇਨ ਕਰਕੇ ਉਹਦੀ ਪ੍ਰਾਈਵੇਸੀ ਜਿਹੜੀ ਆ ਤੇ ਉਹਦੇ ਨਾਲ ਜਿਹੜਾ ਸੈਕਸੁਅਲ ਅਬਿਊਜ਼ ਕੀਤਾ, ਉਹ ਪਹਿਲੇ ਨੰਬਰ ਤੇ ਕ੍ਰਾਈਮ ਆ ਜੋ ਗੁਰਮਨ ਨਾਲ ਹੋਇਆ ਆ।
ਹੂੰ। ਪਰ ਗੁਰਮਨ ਜਿੱਦਾਂ ਆਪਣੀ ਬੈਸਟ ਫਰੈਂਡ ਦੀ ਗੱਲ ਉਹਨੇ ਸਾਡੇ ਨਾਲ ਵੀ ਕੀਤੀ ਸੀਗੀ, ਵੀਡੀਓ ਦੇ ਵਿੱਚ ਕੀਤੀ ਹੈ, ਤੇ ਉਹ ਕਹਿ ਰਹੇ ਆ ਵੀ ਉਹ ਤਾਂ ਉਹਦੀ ਬੈਸਟ ਫਰੈਂਡ ਆ, ਉਹਦੇ ਨਾਲ ਹੀ ਹੈ, ਉਹ ਤਾਂ ਭੈਣ ਬਣੀ ਹੋਈ ਹੈ ਪ੍ਰਭ ਦੀ।
ਜੀ। ਮੈਂ ਹੁਣ ਤੁਹਾਨੂੰ ਇਹ ਗੱਲ ਦੱਸਦੀ ਹਾਂ, ਦੇਖੋ, ਉਸੇ ਕੁੜੀ ਨੇ ਗੁਰਮਨ ਨੂੰ ਕਿਹਾ ਕਿ ਇਸ ਮੁੰਡੇ ਦਾ ਮੇਰੇ ਨਾਲ ਰਿਲੇਸ਼ਨ ਆ।
ਹੂੰ ਹੂੰ
ਉਸੇ ਕੁੜੀ ਨੇ ਪ੍ਰਭ ਨੂੰ ਕਿਹਾ ਕਿ ਗੁਰਮਨ ਦਾ ਕਿਤੇ ਹੋਰ ਰਿਲੇਸ਼ਨ ਆ।
ਹੂੰ
ਸੋ ਇਹ ਹੋ ਸਕਦਾ ਕਿ ਉਹ ਕੁੜੀ ਦੋਨਾਂ ਪਾਸੇ ਮੈਨੀਪੂਲੇਟ ਕਰਕੇ ਗੇਮ ਖੇਡ ਰਹੀ ਹੋਵੇ।
ਹੂੰ
ਉਹ ਤਾਂ ਹੁਣ ਉਹਨਾਂ ਦੋਨਾਂ ਦੇ ਐਵੀਡੈਂਸ ਦੇਖ ਕੇ ਮੈਂ ਫੇਰ ਉਹੀ ਕਹੂੰਗੀ ਕਿ ਉਹ ਚੀਜ਼ਾਂ ਬਹੁਤ ਸੈਕੰਡਰੀ ਚੀਜ਼ਾਂ ਨੇ।
ਹੂੰ ਹੂੰ
ਸਭ ਤੋਂ ਵੱਡੀ ਚੀਜ਼ ਇਹ ਕਿ ਇਹਦਾ ਉਹਦੇ ਨਾਲ ਰਿਸ਼ਤਾ ਸੀਗਾ, ਉਹਨੇ ਰਿਸ਼ਤੇ ਦੀ ਆੜ ਦੇ ਵਿੱਚ ਇਹਦੇ ਨਾਲ ਰਿਲੇਸ਼ਨ ਬਣਾ ਕੇ ਬਾਅਦ ਚ ਵਿਆਹ ਤੋਂ ਮੁੱਕਰਿਆ, ਜੋ ਗੁਰਮਨ ਦੇ ਕੋਲ ਹੀ ਚੈਟ ਪਈ ਆ।
ਹੂੰ ਹੂੰ
ਫਿਰ ਜਿੱਥੇ ਐਡਾ ਵੱਡਾ ਕ੍ਰਾਈਮ ਆ ਜਾਂਦਾ ਨਾ, ਬਾਕੀ ਉਹ ਛੋਟੇ ਛੋਟੇ ਕ੍ਰਾਈਮ ਉਹ ਮੈਟਰ ਨਹੀਂ ਕਰਦੇ ਹੈਗੇ।
ਹੂੰ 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 ਹੂੰ
ਪਰ ਉਹ ਵੀ ਹੋਏ ਹੋਣਗੇ, ਉਹ that is matter of investigation, ਉਹ ਕਲੀਅਰ ਹੋ ਜਾਊਗਾ।
ਹੂੰ
ਪਰ ਸਭ ਤੋਂ ਵੱਡੀ ਗੱਲ ਤਾਂ ਇਹੀ ਆ ਕਿ ਉਹ ਜਿਹੜੀ ਉਹ ਤੋਂ ਚੈਟ ਤੋਂ ਵੀ ਕਲੀਅਰ ਹੁੰਦੀ ਆ ਤੇ ਇਹਨਾਂ ਦੀਆਂ ਫੋਟੋਗ੍ਰਾਫਸ ਤੋਂ ਵੀ ਕਲੀਅਰ ਹੁੰਦੀ ਆ ਕਿ ਦੋਨੋਂ ਜਾਣੇ ਦਾ ਫੈਮਿਲੀ ਨੇ ਰਿਸ਼ਤਾ ਕੀਤਾ ਤੇ ਉਸ ਤੋਂ ਬਾਅਦ ਵਿੱਚ ਇਹ ਵਿਆਹ ਤੋਂ ਮੁੱਕਰ ਗਿਆ।
ਹੂੰ।
ਉਹ ਕਹਿੰਦਾ ਨਹੀਂ ਵੀ ਮੈਂ ਤੇਰੇ ਨਾਲ ਏਦਾਂ ਹੀ ਰਹੂੰਗਾ, ਮੈਂ ਤੇਰੇ ਨਾਲ, ਜੋ ਚੈਟ ਦੇ ਵਿੱਚ ਬੋਲਦਾ ਹੀ ਆ ਉਹ।
ਜੋ ਚੈਟ ਦੇ ਵਿੱਚ ਬੋਲਦਾ ਮੈਂ, ਪਰ ਚੈਟ ਨੂੰ ਆਪਾਂ ਇੱਕ ਆਧਾਰ ਮੰਨ ਸਕਦੇ ਹਾਂ?
ਜੀ ਬਿਲਕੁਲ। ਹੁਣ ਦੇਖੋ, ਜਿਹੜੀ ਪਹਿਲਾਂ ਤਾਂ ਨਹੀਂ ਸੀਗਾ, ਨਵਾਂ ਲਾਅ ਆਉਣ ਤੋਂ ਬਾਅਦ ਜਿਹੜੇ ਹੈਗੇ ਆ ਇਹ ਚੈਟ ਹੋ ਗਈ, ਜੇ ਇਹ ਸਾਰੀਆਂ ਚੀਜ਼ਾਂ ਨੇ ਐਡਮਿਸਿਬਲ ਐਵੀਡੈਂਸ ਨੇ।
ਅੱਛਾ, BNS ਦੇ ਤਹਿਤ ਇਹ ਵੀ ਐਡਮਿਸੇਬਲ?
ਵੀ ਹਾਂਜੀ, ਐਡਮਿਸਿਬਲ ਨੇ।
ਹੂੰ ਹੂੰ ਹੂੰ
ਬਸ ਉਹ ਪ੍ਰੂਫ ਕਰਨਾ ਪਊਗਾ ਵੀ ਇਹ ਸਹੀ ਆ, ਮੁਆਫ ਤਾਂ ਨਹੀਂਗਾ।
ਹੂੰ ਹੂੰ ਹੂੰ।
ਹਾਂ, ਉਹ ਨੰਬਰ ਤੋਂ ਕਲੀਅਰ ਹੋ ਜਾਂਦਾ ਹੈ, WhatsApp ਦੀ ਹਿਸਟਰੀ ਆ ਜਾਂਦੀ ਹੈ, ਉਹ ਟਰੇਸ ਕਰ ਲੈਂਦੇ ਆ, ਸਾਈਬਰ ਵਾਲੇ ਕਲੀਅਰ ਕਰ ਲੈਂਦੇ ਆ।
ਤੇ ਪਰ ਤੁਹਾਨੂੰ ਨਹੀਂ ਲੱਗਦਾ ਵੀ ਜਦੋਂ ਮੀਡੀਆ ਨੇ ਖਬਰਾਂ ਚਲਾਈਆਂ ਤੇ ਉਸ ਤੋਂ ਬਾਅਦ ਹੀ ਇੰਨਾ ਕੁਝ ਹੋਣਾ ਸ਼ੁਰੂ ਹੋਇਆ?
ਹਾਂਜੀ,
ਪਹਿਲਾਂ ਕੁਛ ਵੀ ਨਹੀਂ ਹੋ ਰਿਹਾ ਸੀ ਵੀ ਉਸ ਕੁੜੀ ਨੂੰ ਅੱਗੇ ਆਉਣਾ ਪਿਆ, ਦੱਸਣਾ ਪਿਆ, ਜਿਹਦੇ ਨਾਲ ਇੰਨਾ ਕੁ ਸਭ ਕੁਝ ਹੋਇਆ ਹੈ, ਤੇ ਉਹਨੂੰ ਆਪ ਅੱਗੇ ਆਉਣਾ ਪਿਆ।
ਪਹਿਲਾਂ ਹੋਇਆ ਹੀ ਨਹੀਂ, ਪਹਿਲਾਂ ਕੀਤਾ ਹੀ ਨਹੀਂ, ਦਿੱਕਤ ਇਹੀ ਆ ਨਾ।
ਅਸੀਂ ਤਾਂ ਆਪ ਨਹੀਂ ਚਾਹੁੰਦੇ ਸੀ ਵੀ।
ਇਹ ਤਾਂ ਤੁਸੀਂ ਸ਼ੁਕਰ ਕਰੋ ਕਿ ਕੁੜੀ ਅੱਗੇ ਆ ਗਈ, ਹੋ ਗਿਆ। ਜੇ ਕੁੜੀ ਸੁਸਾਈਡ ਕਰ ਲੈਂਦੀ, ਇੱਕ ਕੁੜੀ ਮਾਰੀ ਜਾਣੀ ਸੀ, ਕਿਸੇ ਦਾ ਕੁਛ ਨਹੀਂ ਜਾਣਾ ਸੀ।
ਹੂੰ
ਇਹ ਤਾਂ ਹਿੰਮਤ ਹੀ ਆ, ਉਹ ਕੁੜੀ ਸਲੂਟ ਕਰਦੇ ਆ ਵੀ ਉਹਦੀ ਹਿੰਮਤ ਨੂੰ, ਵੀ ਉਹ ਸਾਰਾ ਕੁਝ ਹੋਣ ਤੋਂ ਬਾਅਦ ਵੀ ਉਹਦੇ ਫਾਦਰ ਨੂੰ ਸਭ ਤੋਂ ਪਹਿਲਾਂ ਵੀ ਉਹਦੇ ਨਾਲ ਖੜਾ ਆ ਡਟ ਕੇ, ਕਿਉਂਕਿ ਰਿਸ਼ਤਾ ਤਾਂ ਫਾਦਰ ਨੇ ਹੀ ਦੇਖਿਆ ਸੀ ਨਾ ਆਪਣੀ ਧੀ ਲਈ,
ਹੂੰ ਹੂੰ ਹੂੰ
ਤਾਂ ਹੀ ਫਾਦਰ ਡਟ ਕੇ ਉਹਦੇ ਨਾਲ ਖੜਾ ਆ।
ਹੂੰ।
ਸੋ ਸਲੂਟ ਕਰਦੇ ਆ ਉਹਦੇ ਫਾਦਰ ਨੂੰ, ਉਹਦੇ ਨਾਲ ਖੜੇ ਨੇ ਤੇ ਉਹਦਾ ਸਾਥ ਦੇ ਰਹੇ ਨੇ। ਤੇ ਬਟ ਸਾਡਾ ਨਿਕੰਮਾ ਹੈਗਾ ਸਿਸਟਮ, ਸਾਡਾ ਸਿਸਟਮ ਪੈਸਾ ਦੇਖਦਾ ਜਾਂ ਨਹੀਂ ਕਰਦਾ ਕੰਮ।
ਇੱਕ ਮੈਨੂੰ ਹੂੰ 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 ਹੂੰ। ਜਿੱਥੇ ਜਿੱਥੇ ਸਿਸਟਮ ਨੂੰ ਆਪਾਂ ਕਹਿ ਰਹੇ ਹਾਂ ਵੀ ਸਿਸਟਮ ਨੇ ਇੰਨੀ ਦੇਰ ਕੰਮ ਨਹੀਂ ਕੀਤਾ, ਦੂਜੇ ਪਾਸੇ ਇਹ ਵੀ ਗੱਲ ਆ ਵੀ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਧੀਆਂ ਦੇ ਅਸੀਂ ਰਾਖੇ ਹਾਂ, ਇੱਜ਼ਤਾਂ ਦੇ ਅਸੀਂ ਰਾਖੇ ਹਾਂ, ਦੂਜੇ ਪਾਸੇ ਜਦੋਂ ਇਹੋ ਜਿਹੀ ਕੋਈ ਵੀਡੀਓ ਹੋ ਜਾ ਵੀ ਪਬਲਿਕ ਡੋਮੇਨ ਤੇ ਆ ਜਾਂਦੀ ਹੈ ਤਾਂ ਅਸੀਂ ਇੱਕ ਦੂਜੇ ਤੋਂ ਮੰਗਣ ਲੱਗ ਜਾਂਦੇ ਹਾਂ। ਵੀ ਮੈਂ ਬੜੇ ਇਹੋ ਜਿਹੇ ਇੰਸਟਾਗ੍ਰਾਮ ਤੇ ਪੇਜ ਦੇਖੇ, ਉਹ ਨਾਲ ਨਾਲ ਇਸ ਦੇ ਪੇਜ ਨੂੰ ਟੈਗ ਕਰ ਰਹੇ ਸੀ, ਉੱਪਲ ਫਾਰਮ ਟੈਗ ਕਰ ਰਹੇ ਸੀ, ਨਾਲ ਕਹਿ ਰਹੇ ਸੀ ਆਹ ਦੇਖੋ ਵੀਡੀਓ ਆ ਗਈ, ਤੇ ਲੋਕੀ ਥੱਲੇ ਕਮੈਂਟ ਕਰੀ ਜਾਂਦੇ ਸੀ ਵੀ ਸਾਨੂੰ ਡੀਐਮ ਕਰੋ। ਇਹੋ ਜਿਹੇ ਦੋਗਲੇ ਲੋਕ ਵੀ ਸਾਡੇ 'ਚ ਵੜ ਗਏ ਨੇ।
ਇਹ ਸਾਡੇ ਇੱਥੇ ਦੇ ਲੋਕ ਨੇ, ਉਹ ਹੁਣ ਉਹ ਮੈਂਟੈਲਿਟੀ ਲੋਕਾਂ ਦੀ ਇਹੋ ਜਿਹੀ, ਉਹਨੂੰ ਮੈਂ ਕੁਛ ਵੀ ਨਹੀਂ ਕਹਿ ਸਕਦੀ। ਬਟ ਆਪਾਂ ਲੋਕਾਂ ਨੂੰ, ਪਬਲਿਕ ਨੂੰ ਨਹੀਂ ਆਪਾਂ ਕੁਛ ਕਹਿ ਸਕਦੇ, ਬਟ ਆਪਾਂ ਅਥਾਰਟੀ ਨੂੰ ਕਹਿ ਸਕਦੇ ਹਾਂ।
ਹੂੰ
ਅਥਾਰਟੀ ਦੀ ਜ਼ਿੰਮੇਵਾਰੀ ਬਣਦੀ ਹੈ। ਇੱਕ ਪਾਸੇ ਤੁਸੀਂ ਬੇਟੀ ਬਚਾਓ ਬੇਟੀ ਪੜ੍ਹਾਓ ਦੀਆਂ ਗੱਲਾਂ ਕਰਦੇ ਆ, ਬਟ ਜਦੋਂ ਬੇਟੀ ਨੂੰ ਇਨਸਾਫ ਦੇਣ ਦੀ ਗੱਲ ਆਉਂਦੀ ਹੈ ਉਦੋਂ ਤੁਸੀਂ ਮੁੱਕਰ ਜਾਂਦੇ ਆ।
ਹੂੰ
ਹਰਿਆਣੇ ਦੇ ਵਿੱਚ ਕੀ ਹੋ ਰਿਹਾ ਆ, ਟੀਚਰ ਕਰਕੇ ਉਹ ਕੁੜੀ ਵਿਚਾਰੀ ਜਿਹੜੀ ਹਨਾ।
ਹੂੰ ਹੂੰ। ਬੇਚਾਰੀ, ਹਾਂ ਹਾਂ। ਹੂੰ ਹੂੰ।
ਤਾਂ ਇਹ ਸਾਡੀ ਜਿਹੜੀ ਅਥਾਰਟੀ, ਜਦ ਤੱਕ ਮਸਲਾ ਸਾਡਾ ਅਥਾਰਟੀ ਕੋਲ ਹੁੰਦਾ ਨਾ, ਇਹ ਪੁਲਿਸ ਦੇ ਕੋਲ ਹੁੰਦਾ ਆ, ਇਹ ਹਮੇਸ਼ਾ ਭਾਰੀ ਪੱਖ ਦੇਖ ਕੇ ਮਸਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ।
ਲੈ ਬਾਹਰ ਲੈ। ਹੂੰ ਹੂੰ
ਤੇ ਜੇ ਕੋਈ ਇਮਾਨਦਾਰੀ ਨਾਲ ਪੁਲਿਸ ਆਫੀਸਰ ਕੰਮ ਕਰਨਾ ਵੀ ਚਾਹੁੰਦਾ ਨਾ, ਉਹਨੂੰ ਉਹਦੇ ਵੱਡੇ ਅਫਸਰ ਨਹੀਂ ਕਰਨ ਦਿੰਦੇ।
ਹੂੰ ਹੂੰ। ਕਰਨ ਨਹੀਂ ਦਿੰਦੇ, ਉਹ ਪ੍ਰੈਸ਼ਰ ਹੁੰਦਾ ਅੱਗੋਂ।
ਠੀਕ ਹੈ, ਹਾਂ, ਜਦੋਂ ਮਸਲਾ ਕੋਰਟ ਦੇ ਸਿਨਾਰੀਓ ਦੇ ਵਿੱਚ ਆ ਜਾਂਦਾ, ਉਦੋਂ ਸਿਚੁਏਸ਼ਨ ਬਹੁਤ ਬਦਲ ਜਾਂਦੀ ਆ।
ਹੂੰ। ਇੱਕ ਇਹ ਵੀ ਗੱਲ ਕਹੀ ਜਾ ਰਹੀ ਸੀ ਵੀ ਗੁਰਮਨ ਗੱਲ ਕਹਿ ਰਹੀ ਸੀ ਵੀ ਉਹਨੂੰ ਇੱਥੇ ਤੱਕ ਕਿਹਾ ਗਿਆ ਵੀ ਪਰਚਾ ਤਾਂ ਤੇਰੇ ਤੇ ਵੀ ਬਣਦਾ। ਉਹਦੇ ਤੇ ਕੋਈ
ਹਾਂਜੀ, ਨਹੀਂ, ਉਹਦੇ ਤੇ ਕਿਸੇ ਚੀਜ਼ ਦਾ ਕੋਈ ਪਰਚਾ ਨਹੀਂ ਬਣਦਾ। ਹਾਂ, ਜੇ ਕੱਲ ਵੀਡੀਓ ਵਾਇਰਲ ਹੋਣ ਦਾ ਹੈ ਵੀ ਇਹਦੇ ਵੱਲੋਂ ਹੋਈ ਆ ਜਾਂ ਕੁਛ ਉਹ ਆ, ਉਹ ਬਣਦਾ ਆ, ਬਟ ਉਹ ਮੈਟਰ ਆਫ ਇਨਵੈਸਟੀਗੇਸ਼ਨ ਆ। ਕੁੜੀ ਆਪਦੀ ਵੀਡੀਓ ਕਿਉਂ ਵਾਇਰਲ ਕਰੂਗੀ?
ਕੁੜੀ ਆਪਦੀ ਵੀਡੀਓ ਕਾ ਵਾਇਰਲ ਕਰੇਗੀ।
ਜਿਹਦੀ ਇੱਕ ਵਧੀਆ ਜ਼ਿੰਦਗੀ ਚੱਲ ਰਹੀ ਆ, ਉਹਨੂੰ ਇੱਜ਼ਤ ਮਾਣ ਮਿਲ ਰਿਹਾ ਆ, ਸਾਰੇ ਉਹਦੇ ਸਟੰਟਸ ਨੂੰ ਲਾਈਕ ਕਰ ਰਹੇ ਨੇ, ਉਹਨੂੰ ਪਬਲਿਕ ਦੇ ਵਿੱਚ ਵੀ ਇੱਕ ਅੱਛਾ ਜਿਹੜਾ ਆ ਰਿਸਪਾਂਸ ਮਿਲ ਰਿਹਾ ਆ, ਤਾਂ ਉਹ ਕਿਉਂ ਮਤਲਬ ਆਪਣੀ ਇੱਕ ਉਹਦਾ ਵਧੀਆ ਘਰ ਦੇ ਵਿੱਚ ਰਿਸ਼ਤਾ ਹੋ ਰਿਹਾ, ਉਹ ਕਿਉਂ ਆਪਦੀ ਜ਼ਿੰਦਗੀ ਬਰਬਾਦ ਕਰੂਗੀ ਆਪ?
ਹੂੰ ਹੂੰ ਹੂੰ। ਨਾਲੇ ਹਾਂ, ਕਈ ਇਹੋ ਜਿਹੇ ਕੇਸਿਸ ਚਲੋ ਦੇਖੇ ਆ ਜਿਨ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ ਚਲੋ ਗੱਲਾਂ ਕਹੀਆਂ ਗਈਆਂ ਵੀ ਕਈਆਂ ਨੇ ਆਪ ਵਾਇਰਲ ਕੀਤੀ, ਪਰ ਉਹ ਇੰਸਟਾਗ੍ਰਾਮ ਤੋਂ ਇੱਦਾਂ ਆਪਣੀ ਆਈਡੀਜ਼ ਨਹੀਂ ਉਡਾਉਂਦੇ, ਉਹ ਇੰਸਟਾਗ੍ਰਾਮ ਤੇ ਉੱਦਾਂ ਹੀ ਰਹਿੰਦੇ ਨੇ।
ਸਵਾਲ ਆ ਨਾ, ਕਦੇ ਵੀ ਨਹੀਂ ਕਰਦੀ।
ਗੁਰਮਨ ਨੇ ਜਦੋਂ ਇਹ ਸਭ ਕੁਝ ਹੋਇਆ ਉਸੇ ਟਾਈਮ ਆਪਣਾ ਇੰਸਟਾ ਸਾਰਾ ਕੁਝ ਉਡਾਤਾ ਹੀ।
ਬਿਲਕੁਲ। ਉਹ ਕਾਲਜ ਨਹੀਂ ਜਾ ਪਾ ਰਹੀ ਜੀ, ਪਿਛਲੇ ਕਈ ਮਹੀਨਿਆਂ ਤੋਂ ਕਾਲਜ ਨਹੀਂ ਜਾ ਪਾ ਰਹੀ ਆਪਣਾ।
ਹੂੰ ਹੂੰ ਹੂੰ
ਉਸ ਕੁੜੀ ਦੀ ਜ਼ਿੰਦਗੀ, ਉਹਦੇ ਫਾਦਰ ਆ, ਉਹ ਘਰੋਂ ਬਾਹਰ ਨਿਕਲਣ ਜੋਗੇ ਨਹੀਂ ਰਹੇ ਹੈਗੇ।
ਹੂੰ ਹੂੰ ਹੂੰ
ਸੋ ਤੁਸੀਂ ਉਹਨਾਂ ਦੀ ਹਾਲਾਤ ਦੇਖੋ, ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ ਹੈਗੇ।
ਹੂੰ ਹੂੰ
ਲੋਕਾਂ ਲਈ ਸਿਰਫ ਗੱਲਾਂ ਹੁੰਦੀਆਂ, ਲੋਕਾਂ ਲਈ ਸਿਰਫ ਸਵਾਦ ਹੁੰਦਾ ਆ। ਉਹ ਜਿਹਦੇ ਤੇ ਬੀਤਦੀ ਆ ਨਾ, ਉਹਨੂੰ ਪੁੱਛ ਕੇ ਦੇਖੋ ਵੀ ਉਹਨਾਂ ਦੇ ਕੀ ਹਾਲਾਤ ਹੁੰਦੇ ਨੇ।
ਹੂੰ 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 ਹੂੰ।
ਜੀ।
ਇਸ ਮਾਮਲੇ ਦੇ ਵਿੱਚ ਹੁਣ ਕੀ ਕੁਝ ਅਪਡੇਟ ਤੁਹਾਡੇ ਨਾਲ ਤੁਹਾਨੂੰ ਹਜੇ ਤੱਕ ਪਤਾ ਲੱਗੀ ਹੈ ਇਸ ਬਾਰੇ?
ਅਪਡੇਟ ਇਹੀ ਆ, FIR ਹੋ ਗਈ ਆ।
ਅੱਛਾ,
ਵੂਮਨ ਕਮਿਸ਼ਨ ਨੇ ਵੀ ਇਹਦੇ ਵਿੱਚ ਨੋਟਿਸ ਲੈ ਲਿਆ ਸੀਗਾ।
ਨੋਟਿਸ ਲੈ ਲਿਆ ਸੀ।
ਤੇ ਹਾਂਜੀ, ਲੁੱਕ ਉਹਨਾਂ ਨੂੰ ਪੁਲਿਸ ਦਾ ਲੱਭਣ ਵੀ ਲੱਗ ਗਈ ਆ, ਬਟ I think ਉਹ ਫਰਾਰ ਹੋ ਗਿਆ ਹੈ ਜਿੱਥੇ ਤੱਕ ਮੈਨੂੰ ਲੱਗਦਾ ਆ।
ਮੁੰਡਾ
ਉਹ ਇਹੀ ਕੈਨੇਡੀਅਨ, I don't know, ਕਿਸੇ ਹੋਰ ਕੰਟਰੀ, ਹਾਂ, ਸਿਟੀਜ਼ਨ ਹੈਗਾ ਆ, ਉਹ ਭੱਜ ਗਿਆ ਇੱਥੋਂ।
ਮੁੰਡਾ ਕੈਨੇਡੀਅਨ ਹੈ, ਇਹ ਨਹੀਂ, ਇਹ ਵੀ ਹੋ ਸਕਦਾ ਵੀ ਉਹ ਕਿਸੇ ਕੰਟਰੀ 'ਚ ਵੀ ਜਾ ਸਕਦਾ।
ਬਿਲਕੁਲ ਉਹ ਜਾ ਸਕਦਾ, ਮੈਨੂੰ ਲੱਗਦਾ ਉਹ ਭੱਜ ਗਿਆ, ਜਦੋਂ ਮਸਲਾ ਹੋਇਆ ਉਦੋਂ ਹੀ ਭੱਜ ਗਿਆ।
ਹੂੰ। ਤੇ ਫਿਰ
ਉਹਨੂੰ ਸੇਫ ਕਰਨ ਤੋਂ ਬਾਅਦ ਹੀ ਉਹਦਾ ਫਾਦਰ ਇਹੋ ਜਿਹੀਆਂ ਸਟੇਟਮੈਂਟ ਦੇ ਰਿਹਾ, ਕਿਉਂਕਿ ਉਹਨੂੰ ਪਤਾ ਉਹਦਾ ਬੇਟਾ ਸੇਫ ਹੋ ਗਿਆ ਆ, ਤੇ ਉਹ ਤਾਂ ਹੀ ਇਹੋ ਜਿਹੀਆਂ ਗੇਮ ਜਿਹੜੀਆਂ ਨੇ ਖੇਡ ਰਿਹਾ ਆ।
ਹੂੰ ਹੂੰ ਮਤਲਬ ਉਹਨਾਂ ਨੇ
ਬਟ ਮੈਂ ਇੱਕ ਗੱਲ ਕਹੂੰਗੀ ਕਿ ਜੇ ਸਾਡੇ ਬੱਚੇ ਗਲਤ ਆ ਤਾਂ ਸਾਨੂੰ ਆਪਣੇ ਗਲਤ ਬੱਚਿਆਂ ਦੇ ਖਿਲਾਫ ਵੀ ਖੜਨਾ ਚਾਹੀਦਾ ਆ। ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਵੀ ਮਤਲਬ ਬੱਚੇ ਦੇ ਪਿਆਰ ਦੇ ਵਿੱਚ ਉਹ ਨਹੀਂ, ਜੇ ਅੱਜ ਤੁਸੀਂ ਇੱਕ ਆਪਣੇ ਬੱਚੇ ਦੀ ਗਲਤੀ ਤੇ ਪਰਦਾ ਪਾਓਗੇ ਤਾਂ ਕੱਲ੍ਹ ਨੂੰ ਤੁਹਾਡਾ ਬੱਚਾ ਪਤਾ ਨਹੀਂ ਹੋਰ ਕਿੰਨਿਆਂ ਦੀ ਜ਼ਿੰਦਗੀ ਬਰਬਾਦ ਕਰੂਗਾ।
ਹੂੰ ਵੀ ਇਸ ਤੋਂ ਪਹਿਲਾਂ ਵੀ ਕਿਸੇ ਦੀ ਕੀਤੀ ਹੋ ਸਕਦੀ ਹੈ, ਇਸ ਤੋਂ ਬਾਅਦ ਵੀ ਕਿਸੇ ਦੀ ਕਰ
ਬਿਲਕੁਲ ਬਿਲਕੁਲ ਬਿਲਕੁਲ।
ਹੂੰ ਹੂੰ।
ਜੀ।
ਤੇ ਇਹੋ ਜਿਹੇ ਕੇਸਿਸ ਲਗਾਤਾਰ ਪੰਜਾਬ ਦੇ ਵਿੱਚ ਜਾਂ ਹੋਰ ਪਾਸੇ ਵੱਧ ਕਿਉਂ ਰਹੇ ਨੇ, ਤੁਹਾਨੂੰ ਕੀ ਲੱਗਦਾ ਇਸ ਦੇ ਵਿੱਚ?
ਫਰੀਡਮ ਦਾ ਮਿਸਯੂਜ਼ ਵੀ ਆ,
ਹੂੰ
ਤੇ ਦੂਜੀ ਮਾਡਰਨਿਟੀ ਦਾ ਅਸਰ ਵੀ ਹੈਗਾ ਆ, ਸੋ ਅੰਨਾ ਭਰੋਸਾ ਵੀ ਕਹਿ ਸਕਦੇ ਆ। ਮੈਨੂੰ ਲੱਗਦਾ ਕਿ ਮਤਲਬ ਸਾਰਿਆਂ ਨੂੰ ਹੀ, ਸਾਨੂੰ ਨਾ, ਮੁੰਡਾ ਆ ਜਾਂ ਕੁੜੀ ਆ, ਉਹਨੂੰ ਦੇਖਣਾ ਚਾਹੀਦਾ ਆ ਵੀ ਧਿਆਨ ਦੇਣਾ ਚਾਹੀਦਾ ਵੀ ਅੱਜ ਦਾ ਜਿਹੜਾ ਟਾਈਮ ਆ, ਟਾਈਮ ਬਹੁਤ ਮਾੜਾ ਆ। ਅੰਨੇ ਅੰਨੇ ਹੋ ਕੇ ਕਿਸੇ ਤੇ ਵੀ ਯਕੀਨ ਨਹੀਂ ਕਰਨਾ ਚਾਹੀਦਾ, ਚਾਹੇ ਕੋਈ ਰੱਬ ਵਰਗਾ ਹੀ ਕਿਉਂ ਨਾ ਲੱਗਦਾ ਹੋਵੇ।
ਹੂੰ ਹੂੰ
ਕਿਸੇ ਦਾ ਕੋਈ ਭਰੋਸਾ ਨਹੀਂ ਇੱਥੇ।
ਤੁਸੀਂ ਗੁਰਮਨ ਦੇ ਹੁਣ ਨਾਲ ਖੜੇ ਹੋ ਜੇ ਦੇਖਿਆ?
ਕੋਲ ਨਾਲ ਹੈਗੀ ਆ, ਜਿਵੇਂ ਇੱਕ ਬਾਕੀ ਸਾਰਿਆਂ ਨੂੰ ਖੜਨਾ ਚਾਹੀਦਾ ਨਾਲ ਸਮਾਜ ਨੂੰ, ਤੇ ਆਪਾਂ ਗੁਰਮਨ ਦੇ ਨਾਲ ਖੜੇ ਆ।
ਹੂੰ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।
ਓਕੇ, thank you. ਸਤਿ ਸ਼੍ਰੀ ਅਕਾਲ ਜੀ।